ਪਿੱਛੇ ਦੇ ਹਜੇ ਰਹਿੰਦਾ ਹੈ, ਮੈਂ ਕਹਿੰਦਾ ਇਹਨਾਂ ਨੇ ਸਾਰਾ ਹੀ ਪਾ ਦੇਣਾ। ਅੱਗੇ ਵੀ ਡਾਕਟਰ ਸਾਹਿਬ ਐਂ ਦੱਸੋ ਵੀ ਜਿਵੇਂ ਆਹ ਕਣਕ ਪੱਕ ਗਈ, ਇੱਕ ਦਿਨ ਦੀ ਬਿਜਾਈ ਹੈ ਜੀ, ਇਹ ਹਲੇ ਨਰਮ ਹੈ ਜੀ, ਇਹਦੀ ਕੀ ਵਜ੍ਹਾ ਹੈ ਜੀ?
ਪਤਾ ਆਉਣ ਲੱਗ ਗਿਆ ਲੱਗੇ ਸੀਗਾ। ਹਾਂ ਹਾਂ, ਸੇਮ ਮੇਰੇ ਇਸ਼ੂ ਦਾ ਮੈਨੂੰ ਪਤਾ ਲੱਗਦਾ, ਸੇਮ ਇਸ਼ੂ ਮੇਰੇ।
ਹੈਂ, ਇਹਦੇ ਦੋ ਕਾਰਨ ਹੈ ਜੀ ਡਾਕਟਰ ਸਾਹਿਬ, ਚਲੋ ਮੈਂ ਦੱਸ ਦਿੰਦਾ ਤੁਹਾਨੂੰ।
ਦੱਸੋ, ਤੁਸੀਂ ਦੱਸੋ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਬਾਈ, ਇੱਧਰ ਅੱਜ ਗੰਨਾ ਘੜਦੇ ਆ ਬੰਦੇ ਆਪਣੇ, ਕੁਛ ਕੱਲ੍ਹ ਲੋਡ ਕਰਦੇ ਤੇ ਕੁਛ ਅੱਜ ਲੋਡ ਕਰਨੇ ਆ, ਤੇ ਲੱਗੇ ਹੋਏ ਆ, ਹਲੇ ਲੋਡ ਨਹੀਂ ਕਰਨ ਲੱਗੇ। ਤੇ ਕੱਲ੍ਹ ਮਹਿੰਦਰ ਟਰੈਕਟਰ ਨਾਲ ਆਪਾਂ ਟਰਾਲੀ ਪਾ ਕੇ ਖੜਾਤੀ ਸੀ, ਤੇ ਅੱਜ ਜੌਂਡੀਅਰ ਨਾਲ ਪਾ ਕੇ ਘੁਮਾਉਂਗੇ। ਪਰਾਂ ਨੂੰ ਮੂੰਹ ਕਰਕੇ ਖੜਾਇਆ ਹੋਇਆ ਤਾਂ ਉਹਨਾਂ ਨੂੰ, ਤੇ ਉਹ ਲੱਗੇ ਹੋਏ ਆ ਹਲੇ। ਇੱਕ ਪਰਚੀ ਹਲੇ ਹੋਰ ਆ, ਥੋੜਾ ਜਿਹਾ ਇਹ 'ਚ ਹੋਰ ਪਾ ਲੈਣਾ, ਬੜੀ ਪਰਚੀ ਕਰ ਲਾਂਗੇ, ਇੱਕ ਬਾਅਦ ਚ ਛੋਟੀ ਹੋ ਜੂਗੀ। ਬਾਕੀ ਇੱਥੇ ਮਾਰਨ ਲੱਗਿਆ ਬਾਈ ਸਪਰੇਅ ਝੱਟ ਪੱਟ, ਟੱਕਣ ਦਾ ਜ਼ਿਆਦਾ ਹੋ ਗਿਆ, ਬੁੱਟੀ ਵੀ ਫਿਰ ਇਹਦਾ ਬੀਜ ਖਿੰਡ ਜਾਣਾ। ਮੈਂ ਕਿਹਾ ਚੱਲ ਇਹਨੂੰ ਸਪਰੇਅ ਮਾਰ ਦਿੰਦੇ ਆ। ਉਰੇ ਝੱਟ ਪੱਟ ਮਾਰਨ ਲੱਗਿਆ ਤਾਂ ਇੱਕ ਪੰਪ ਲਾਤਾ, ਇੱਕ ਹੋਰ ਲਾਉਣ ਲੱਗਿਆ। ਚਾਹ ਲੈ ਕੇ ਆਇਆ ਤਾਂ ਮੈਂ ਇਹਨਾਂ ਦੀ, ਹੁਣ ਉਹ ਕਹਿੰਦੇ ਵੀ ਟਰੈਕਟਰ ਲਿਆ ਕੇ ਟਰਾਲਾ ਘੁਮਾ ਦਿਓ। ਮੈਂ ਕਿਹਾ ਚਲ ਹੁਣ ਇੱਕ ਪੰਪ ਰਹਿ ਗਿਆ, ਪਹਿਲਾਂ ਇਹ ਵੀ ਲਾ ਦਾਂ, ਉਹ ਤੋਂ ਬਾਅਦ ਫਿਰ ਟਰਾਲਾ ਘੁਮਾਉਣਾ ਇੱਧਰ ਆਹ ਲਾ ਕੇ ਫਿਰ ਲੱਦਣ ਲਾ ਜੂਗੇ ਉਹ। ਬਾਕੀ ਹਾਲੇ ਮੇਲਾ ਚੱਲਦਾ ਬਾਈ, ਹਲ ਸਪੀਡ ਘਟਾਈ ਹੋਈ ਆ ਉਹਦੀ, ਵਧੀਆ ਨਿਬੜ ਜੂਗਾ। ਕਿ ਲੇਬਰਾਂ ਹੁਣ ਪਰਚੀਆਂ ਜ਼ਿਆਦਾ ਦੇ ਦੀਆਂ, ਲੇਬਰਾਂ ਉਹੀ ਆ, ਲੇਬਰਾਂ ਨੂੰ ਥੋੜ੍ਹੀ ਔਖੀ ਹੋਈ ਹੋਈ ਹੈ, ਇੱਕ ਦੂਜੇ ਦੇ ਕਹੀ ਜਾਂਦੇ ਮੇਰੀ ਘੱਟ ਦੇ, ਮੇਰੀ ਘੱਟ ਦੇ, ਲੇਬਰ ਤਾਂ ਉਹੀ ਹੈ ਬਾਈ। ਇੱਕ ਹੋਰ ਚੱਕਰ ਆ, ਇਨ ਦਿਨਾਂ 'ਚ ਆ ਕੇ ਊਂ ਨਹੀਂ ਜੀਅ ਕਰਦਾ, ਕੰਡ ਲੜਦੀ ਆ ਗੰਨਾ ਘੜਨ ਨੂੰ, ਉਹ ਵੀ ਚੱਕਰ ਪੈਂਦਾ ਹੈ। ਬੰਦੇ ਉੱਪਰਾਂ ਨਹੀਂ ਘੜਦੇ ਹੈਗੇ, ਉਨਾ ਹੀ ਇਹ ਨਾਲੇ ਦਿਨ ਬੜੇ ਹੋ ਗਏ, ਉਨਾ ਹੀ ਗੰਨਾ ਇਹ ਪਹਿਲਾਂ ਘੜਦੇ ਤੇ ਨਾਲੇ ਸਿਆਲ ਤਾਂ ਉਨਾ ਹੀ ਗੰਨਾ ਹੁਣ ਘੜ ਹੁੰਦਾ। ਗਰਮੀ ਕਰਕੇ ਕੰਡ ਕੁੰਡ ਲੜਦੀ ਹੈ ਥੋੜ੍ਹਾ, ਉਹ ਰੁਕ ਜਾਂਦੇ।
ਕਣਕ ਤਾਂ ਪੱਕੀਆਂ ਪਈਆਂ ਐਨ, ਪੱਕਣ ਵਾਲੀਆਂ ਹੋ ਗਈਆਂ।
ਹਾਂ, ਤੇ ਅੰਬ ਦੇਖੋ ਭਾਈ ਕਿੰਨਾ ਹਰਾ ਹੋ ਗਿਆ।
ਇਸ ਵਾਰ ਲੱਗਣੀ ਅੰਬੀਆਂ ਨੇ ਇਹਨੂੰ ਅੰਬ।
ਨਹੀਂ ਨਾ, ਐਤਕੀ ਨਹੀਂ ਲੱਗਦੇ, ਬੋਰ ਨਹੀਂ ਹੈਗਾ, ਮੈਂ ਪੱਤੇ ਹੀ ਨਵੇਂ ਫੁੱਟੇ ਆ ਸਾਰੇ ਦੇ, ਬੋਰ ਨਹੀਂ ਆਇਆ।
ਹਾਂ,
ਫਿਰ ਵੀ ਕਿਸੇ ਨਾ ਕਿਸੇ ਟਾਣੇ ਨੂੰ ਮਾੜਾ ਮੋਟਾ ਹੋਊਗਾ, ਆਊਗੇ ਅੰਬੀਆਂ ਥੋੜੀ ਜਿਹੀ ਹੈ ਇੱਕ ਟਾਣੇ ਨੂੰ।
ਪਿਛਲੀ ਵਾਰ ਤਾਂ ਹੈ ਨਹੀਂ ਤੇ ਅੰਬਿਆ, ਇੱਕ ਸਾਲ ਛੱਡ ਕੇ ਨਹੀਂ ਆਉਂਦੇ ਨਾਲੇ।
ਤੇ ਪਿਛਲੀ ਵਾਰ ਵੀ ਐਤਕੀ ਸਾਰਾ ਨਵਾਂ ਫੁੱਟਿਆ ਸੀ ਇਹ ਜਮਾ। ਇੱਕ ਵਾਰ ਤਾਂ ਐ ਹੋ ਗਿਆ ਤਾਂ ਵੀ ਲੈ ਵੀ ਇਹ ਪਤਾ ਨਹੀਂ ਸੁੰਡੀ ਸਾਂਡੀ ਖਤਮ ਜਿਹੀ ਹੋ ਗਿਆ, ਪਤਾ ਨਹੀਂ ਅੰਬ ਨੂੰ ਕਿਆ ਹੋ ਗਿਆ, ਪਰ ਸਾਰਾ ਦੇਖ ਲਓ ਬਾਈ ਹਰਾ ਕਿੰਨਾ।
ਹਾਂ, ਸਾਰਾ ਹਰਾ ਹੋ ਗਿਆ ਹੁਣ, ਐਨ ਹਰੇ ਪੱਤੇ ਆ ਗਏ, ਅਗਲੀ ਵਾਰ ਨੂੰ ਹੋਣਗੇ ਸ਼ਾਇਦ।
ਤੇ ਬਾਈ ਖੜੀ ਵੀ ਕਣਕ ਔਰ ਗਿਰੀ ਹੋਈ ਕਣਕ ਦਾ ਫਰਕ ਬਹੁਤ। ਹੁਣ ਇੱਥੇ ਆਹ ਤੱਗੀਆਂ ਜੇ ਗਿਰੀਆਂ ਹੋਈਆਂ ਦੇਖੋ ਹਰੀ ਪਈ ਆ, ਠੀਕ ਆ, ਤੇ ਆਹ ਸਾਈਡ ਨੂੰ ਆਹ ਸਾਰੀ ਖੜੀ ਆ ਇੱਥੇ ਤੇ ਆਹ ਸਾਰੀ ਆਹ ਸਿਰੇ ਤੱਕ ਪੱਕ ਗਈ। ਤੁਹਾਨੂੰ ਮੈਂ ਉਧਰ ਨੂੰ ਜਾ ਕੇ ਦਿਖਾਵਾਂ, ਜੇ ਪਰਾਂ ਨੂੰ ਆ ਜਾਂਦੇ ਪਰ ਪਰਾਂ ਦਿਖਾ ਦਿੰਦਾ। ਹੁਣ ਮੈਂ ਪਹਿਲਾਂ ਇੱਧਰ ਪੰਪ ਲਾ ਦਿੰਦਾ। ਆਹ ਲੈ ਵੀ ਆਹ ਦੇਖ ਲਓ, ਆਹ ਛਾਵਾਂ ਕਰਕੇ ਤੇ ਹੋਰ ਤੱਗੀਆਂ ਗਿਰੀਆਂ ਹੋਈਆਂ ਕਰਕੇ ਇਹ ਨਰਮ ਹੈ।
ਉਹ ਖੜੀ ਆ, ਉਹ ਐਨ ਸਿਰੇ ਤੱਕ ਨਾੜੀ ਐਨ ਪੱਕ ਗਈ ਹੇਠਾਂ ਤੱਕ, ਮਤਲਬ ਕਿ ਰੰਗ ਬਦਲ ਗਿਆ ਉਹਦੀ ਨਾੜੀ ਦਾ ਵੀ।
ਉਹਦਾ ਬਰਾਊਨ ਬਰਾਊਨ ਜੀ ਵੀ ਹੋ ਗਈ ਥੋੜੀ ਥੋੜੀ ਹੈ ਨਾ।
ਹਾਂ ਨਹੀਂ ਇਹ ਸਾਰੀ, ਹਾਂ ਆਹ ਕਿਆਰਾ ਜਿਹਾ ਆਹ ਥੋੜਾ ਜਿਹਾ ਜ਼ਿਆਦਾ ਉਹ ਹੋਇਆ ਹੋਇਆ।
ਹੂੰ ਹੂੰ ਆਈ ਕਹਿੰਦਾ ਸਾਰਾ।
ਬਾਕੀ ਹਾਲੇ ਫਿਰ ਵੀ ਇਹਨਾਂ ਨੇ ਹਫਤਾ ਦਸ ਦਿਨ ਲੈ ਲੈਣੇ ਕਣਕਾਂ ਨੂੰ, ਆਰਾਮ ਤੇ ਲਾਉਂਗੇ ਇੰਨੇ ਆ ਬਾਈ। ਜੇ ਹਲੇ ਊਂ ਪੀਲੇ ਪੀਲੇ ਹੋ ਗਏ, ਦਾਣਾ ਨਹੀਂ ਪੱਕਣਾ ਹਲੇ ਵਿੱਚ ਤੇ ਦੁੱਧ ਦੁੱਧ ਹੈ ਪੋਲਾ ਪਿਆ ਜਮਾਂ ਹੀ ਹੈ, ਉਹ ਪੋਲਾ ਪਿਆ ਦਾਣਾ, ਖੁੱਲਿਆ ਪਿਆ ਦਾਣਾ।
ਅਜੇ ਪੋਲਾ ਜ਼ਿਆਦਾ ਨਾ, ਮੈਂ ਦੇਖਿਆ ਤਾਂ ਕੱਲ ਪਰਸੋਂ।
ਵਿਸਾਖੀ ਦੇ ਬਾਅਦ ਐਤਕੀ ਜਾਉਂਗੇ ਕਣਕ। ਅਪ੍ਰੈਲ ਮਹੀਨੇ ਦੀ ਤਿੰਨ ਤਰੀਕ ਹੋ ਗਈ। ਤੁਸੀਂ ਐਂ ਦੇਖ ਲਓ ਵੀ ਹਾਲੇ ਸਰੋਂ ਵੀ ਐਨ ਹਰੀਆਂ ਪਈਆਂ, ਉਹ ਦੇਖ ਲਓ ਉਹ ਵੀ ਹਰੀਆਂ ਪਈਆਂ। ਸਰੋਂ ਵੀ ਟਾਵੀਂ ਟਾਵੀਂ ਕਿਸੇ ਦਾ ਵਿੱਘਾ ਅੱਧਾ ਵਿੱਘਾ ਐ ਕੋਈ ਵੱਢ ਹੋਣ ਲੱਗੀ ਆ ਸਰੋਂ ਵੀ ਆ। ਬਾਕੀ ਇੱਕ ਜੱਗੇ ਬਾਈ ਨੇ ਵਢਾਈ ਹੈ, ਕਿਉਂ ਉਹਨੇ ਸਭ ਤੋਂ ਪਹਿਲਾਂ ਗੇਤੀ ਉਹ ਬੀਜੀ ਹੋਈ ਤੀ, ਇੱਕ ਉਹ ਵਢਾਉਣ ਲੱਗਿਆ ਹੋਇਆ, ਬਸ ਉਹਨੇ ਵੱਢੀ ਆ। ਬਾਕੀ ਸਰੋਂ ਵੀ ਹਾਲੇ ਉੱਕਣੇ ਹੀ ਉੱਕੜੀਆਂ। ਤੇ ਚਲੋ ਦਿਖਾਉਂਦਾ ਫਿਰ ਤੁਹਾਨੂੰ, ਪਹਿਲਾਂ ਆਹ ਪੰਪ ਲਾ ਦਿੰਦਾ, ਉਹਦੇ ਬਾਅਦ ਫਿਰ ਤੁਹਾਨੂੰ ਉੱਧਰ ਕਣਕ ਦਾ ਆਹ ਕਣਕ ਦੇਖ ਲਓ, ਫਿਰ ਜਾਂਦੇ ਜਾਂਦੇ ਉੱਥੇ ਦਿਖਾਉਂਦਾ ਤੁਹਾਨੂੰ। ਫਿਰ ਟਰਾਲਾ ਜੋੜ ਕੇ ਉਹ ਵੀ ਘੁਮਾਈਏ, ਰਸਤਾ ਰੁਸਤਾ ਠੀਕ ਕਰੀਏ ਜਿੱਥੇ ਇੱਥੇ ਫਸਿਆ ਆਪ ਕਰਦਾ ਐਨ ਪੱਧਰਾ ਜਿਹਾ ਉਹਨੂੰ। ਹੁਣ ਮਾੜੀ ਜਿਹਾ
ਲੈ ਕੇ ਘਰ ਜਾਊਂਗੇ ਕੱਲ ਨੂੰ ਫਿਰ।
ਹਾਂ ਕੱਢੂੰਗਾ ਤਾਂ ਹੁਣ ਸ਼ਾਮ ਨੂੰ, ਹੁਣ ਮਾੜਾ ਜਿਹਾ ਵੱਢਦੇ ਆ ਉਹ। ਹਾਲੇ ਕਿਹੜਾ ਲੱਦਣ ਨੂੰ ਮੰਨਦੇ ਆ, ਮੈਂ ਤਾਂ ਕਿਹਾ ਮੈਂ ਲੱਦ ਦੋ, ਮੈਂ ਹੁਣੇ ਲੈ ਜਾਂਦਾ ਟਾਈਮ ਨਾਲ।
ਹੂੰ
ਕਹਿੰਦੇ ਨਹੀਂ ਹਾਲੇ ਅਟਕ ਕੇ ਲੱਦੂਗੇ, ਹਾਲੇ ਸਾਨੂੰ ਵੱਢ ਲੈਣ ਦੇ ਹੋਰ। ਮੈਂ ਮਰਜ਼ੀ ਹੈ ਤੁਹਾਡੀ, ਹੁਣ ਇਹਨਾਂ ਨੂੰ ਕਿਆ ਕਹੇ, ਇਹਨਾਂ ਦੀ ਮਰਜ਼ੀ।
ਹੂੰ
ਚਲੋ ਬਾਈ ਝੱਟ ਪੱਟ ਆਇਆ ਵੀ ਇਹਨੇ ਹੁਣ ਅਸਰ ਛੇਤੀ ਕਰ ਦੇਣਾ ਬਾਈ, ਜਦੇ ਝੱਟ ਪੱਟ ਦਾ ਇਹ ਫਾਇਦਾ। ਇਹ ਦਸੀਆਂ ਬਹੁਤ ਛੋਟੀਆਂ ਯਾਰ, ਇਹ ਹੋਰ ਛੋਟੀਆਂ ਕਰਤੀਆਂ ਯਾਰ।
ਇੱਧਰ ਤਾਂ ਕਰਤੀ, ਇਹ ਇਹ ਚ ਕਰਤੀ ਖਾਲ ਚ।
ਹੂੰ ਇੱਧਰ ਕਰਤੀ ਇੱਕ ਪੰਪ, ਇਸ ਸਾਈਡ ਸਾਈਡ ਹੋਰ ਲੈ ਜਾਣਾ ਕਹਿੰਦਾ, ਇੱਧਰ ਘੁਮਾਵਾਂ ਹੁਣ।
ਹੂੰ
ਆਹ ਨਵੀਂ ਬੁੱਟੀ ਹੋਈ ਐ ਐਤਕੀ, ਆਹ ਜਿਹੜੀ ਬੁੱਟੀ ਜੀ ਹੋਈ ਐ ਐਤਕੀ ਨਵੀਂ ਹੋਈ ਐ।
ਹੂੰ
ਹੂੰ ਇਹਦੇ ਕਰਕੇ ਦੁਬਾਰਾ ਤੋਂ ਮਾਰਨ ਲੱਗਿਆ ਵੀ ਇਹ ਪਾਣੀ ਪੂਣੀ ਫਿਰਿਆ ਨਾ, ਉੱਪਰ ਤੱਕ ਟੱਪਿਆ ਪਾਣੀ।
ਹਾਂਜੀ।
ਇਸ ਵਾਰ ਜਦ ਹੜ੍ਹ ਆਏ ਤੇ ਇੱਥੇ ਨੂੰ ਪੂਰਾ ਪਾਣੀ ਚੱਲਿਆ, ਉਰੇ ਵੀ ਫੁੱਟ ਫੁੱਟ ਪਾਣੀ ਦਾ।
ਹੂੰ
ਤੇ ਇਹਦੇ ਕਰਕੇ ਆਹ ਬੂਟੀ ਵੀ ਨਵੀਂ ਆ ਗਈ, ਪਤਾ ਨਹੀਂ ਕਿੱਥੇ ਤੇ ਆਈ ਆ। ਇੱਕ ਬਟਨ ਬੁੱਟੀ ਜੀ ਹੋਰ।
ਪੂਰੇ ਤਾਂ ਦੇਖੋ ਕਿੰਨਾ ਵਧੀਆ ਲੱਗਦਾ ਅੰਬ ਨਾ।
ਹੈਂ ਅੰਬ, ਹਾਂ ਅੰਬ ਦਾ ਰੰਗ ਹੀ ਹੋਰ ਤਰ੍ਹਾਂ ਹੋ ਗਿਆ।
ਦੇਖੋ ਐਨ। ਹੂੰ।
ਚੱਲ ਤੈਨੂੰ ਮੈਂ ਆਇਆ ਬੜਾ ਪੰਪ ਧੋਦਾ ਇਹ ਭੁਲੇਖੇ ਨਾਲ ਹੋਰ ਮੱਕੀ ਮੱਕੀ ਪਰ ਸਪਰੇਅ ਹੋ ਜਾਂਦੀ ਹੁੰਦੀ ਆ, ਬਾਕੀ ਦਾ ਸਰਫ ਨਾਲ ਧੋਉਂਗੇ।
ਠੀਕ ਹੈ। ਹੂੰ। ਠੀਕ ਹੈ। ਉਹ ਦੇਖੋ ਰੰਗ।
ਲੋ ਬਾਈ ਮਿਲੋ ਖੁਸ਼ਦੀਪ ਨੂੰ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਖੁਸ਼ਬੀਤ ਖੇਤੀਬਾੜੀ ਡਾਕਟਰ ਦਾ ਮਾਹਿਰ ਬੁਲਾਇਆ ਇਹ, ਤੇ ਇਹਨੂੰ ਪੁੱਛਣ ਲੱਗੇ ਵੀ ਡਾਕਟਰ ਸਾਹਿਬ ਐਂ ਦੱਸੋ ਵੀ ਜਿਵੇਂ ਆਹ ਕਣਕ ਪੱਕ ਗਈ, ਇੱਕ ਦਿਨ ਦੀ ਬਿਜਾਈ ਹੈ ਜੀ, ਇਹ ਹਲੇ ਨਰਮ ਹੈ ਜੀ, ਇਹਦੀ ਕਿਆ ਵਜ੍ਹਾ ਹੈ ਜੀ?
ਹੁਣ ਬਸ ਕਰ, ਪਤਾ ਆਉਣ ਲੱਗ ਗਿਆ ਖੇਤੀ ਕਰ। ਹਾਂ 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 ਸੇਮ ਮੇਰੇ ਇਸ਼ੂ ਦਾ ਮੈਨੂੰ ਪਤਾ ਲੱਗਦਾ, ਸੇਮ ਇਸ਼ੂ ਮੇਰੇ।
ਹੈਂ ਇਹਦੇ ਦੋ ਕਾਰਨ ਹੈ ਜੀ ਡਾਕਟਰ ਸਾਹਿਬ, ਚਲੋ ਮੈਂ ਦੱਸ ਦਿੰਦਾ ਤੁਹਾਨੂੰ, ਵੈਸੇ ਡਾਕਟਰ ਸਾਹਿਬ ਤੁਸੀਂ ਹੈ।
ਦੱਸੋ ਤੁਸੀਂ, ਦੱਸੋ ਡਾਕਟਰ ਸਾਹਿਬ। ਉਹ ਮੈਂ ਕਿਹਾ ਡਾਕਟਰ, ਮੈਂ ਤਾਂ ਹੋ ਕੇ ਕੱਲ ਖੇਤੀ ਖਲੇ ਸਾਲ ਖੰਡ ਤੇ।
ਇਹਦੇ ਇੱਕ ਤਾਂ ਦੋ ਕਾਰਨ ਹੈ ਵੀਰ ਜੀ। ਇੱਕ ਤਾਂ ਦੇਖੋ ਆਹ ਕਣਕ ਹੁਣ ਖੜੀ ਹੈ ਐਨ ਵਧੀਆ, ਆਹ ਤਾਂ ਅੱਗੇ ਦਿਖਾ ਖੜੀ ਹੈ, ਇਹ ਸਿਰੇ ਤੱਕ ਇਹਨੂੰ ਹਵਾ ਪੈਂਦੀ ਹੈ ਸਿਰੇ ਤੱਕ, ਠੀਕ ਹੈ ਨਾ, ਇਹ ਸੁੱਕ ਚੱਲੀ, ਇਹ ਗਿਰੀ ਗਿਰੀ ਜੀ ਹੈ ਥੋੜੀ ਜਿਹੀ, ਇਹ ਨਰਮ ਹੈ।
ਹੂੰ ਹੂੰ ਹਵਾ ਪੈਂਦੀ ਇਹਨੂੰ, ਇਹ ਹੇਠਾਂ ਗਿਰੀ ਵੀ ਆ, ਜਿੱਥੇ ਗਿਰ ਗਈ ਉੱਥੇ ਹਰਾ ਰਹਿ ਜਾਂਦੀ ਹੈ।
ਹਾਂ ਇੱਕ ਕਾਰਨ ਹੋਰ ਹੈ ਬਾਈ, ਇਹ ਚ ਪੈ ਗਏ ਸਮਝ ਲੈ ਮੇਰੇ ਤਿੰਨ ਥੈਲੇ ਯੂਰੀਏ।
ਹੂੰ ਯੂਰੀਆ ਦੇ।
ਹਾਂ ਅੱਗੇ ਮੈਂ ਢਾਈਓ ਪਾਉਂਦਾ ਜਾਂ ਦੋ ਵੀ ਪਾ ਕੇ ਸਾਰ ਦਿੰਦਾ, ਦੋਹੇ ਮੈਂ ਜੀਰੀ ਚ ਦੋ ਢਾਈ ਦੋ ਢਾਈ ਉਹ ਕਣਕ ਚ।
ਹੂੰ
ਐਤਕੀ ਤਿੰਨ ਤਾਂ ਪੈ ਗਏ ਜਦੋਂ ਇਹ ਬੀਜੀ ਦੀ ਥੋੜੀ ਦੇਰ ਬਾਅਦ ਮੀਂਹ ਪੈ ਗਿਆ ਤਾਂ ਉਹ ਤੋਂ ਬਾਅਦ ਜਦੇ ਫਿਰ ਰੇਹ ਪਾਉਣਾ ਪਿਆ, ਰੇਹ ਨੇ ਫਿਰ ਗਰਮੈਸ਼ ਦੀ ਨਾਲ ਇਹ ਜਿਹੜੀ ਮਾੜੀ ਮੋਟੀ ਰਹਿ ਗਈ ਤੀ ਉਹ ਵੀ ਕੱਢਤੀ, ਨਾਲੇ ਐਨ ਵਧੀਆ ਚੱਲ ਪਈ, ਖਟਾਰਾ ਹੋ ਗਿਆ।
ਨਹੀਂ ਪੈ ਗਿਆ ਹਾਂ।
ਉਹਦੇ ਕਰਕੇ ਇਹ ਇਹਦੇ ਚ ਤਿੰਨ ਪੈ ਗਏ। ਇਹਦੇ ਚ ਪੈ ਗਏ ਬਾਈ ਸਮਝ ਲੈ ਵੀ ਸਾਢੇ ਤਿੰਨ ਪੌਣੇ ਚਾਰ ਦੇ ਗੇਟ ਚ, ਮਤਲਬ ਕਿ ਅੱਧਾ ਪੌਣਾ ਥੈਲਾ ਇਹ ਚ ਬਾਅਦ ਚ ਪੈ, ਇਹਦੇ ਬਾਅਦ ਬੀਜ ਸੇਮ ਹੈ, ਇਹ ਚ ਥੋੜੀ ਜਿਹੀ ਮਾੜੀ ਰਹਿ ਗਈ ਤੇ ਫਿਰ ਮੈਂ ਅੱਧਾ ਕੁ ਥੈਲਾ ਪੌਣਾ ਥੈਲਾ ਇਹ ਚ ਹੋਰ ਕਰਵਾਤਾ ਤਾ।
ਬੀਜ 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 ਇੱਕੋ ਹੀ ਹੈ ਨਾ ਇਹ?
ਇਹ ਇਹਦੇ ਤਿੰਨ ਛਿੱਟੇ ਪੂਰੇ ਕਰਕੇ ਇਹਦੇ ਛਿੱਟਾ ਮਤਲਬ ਕਿ ਬਾਅਦ ਚ ਲੱਗਿਆ ਤਾ ਇਹ ਖੇਤ ਚ।
ਫਰਕ ਆ ਖਾਣਾ
ਆਹ ਫਰਕ ਹੈ ਦੇਖੋ ਕਣਕ ਦਾ, ਅੱਧੇ ਥੈਲੇ ਪੌਣੇ ਥੈਲੇ ਰੇਹ ਤੇ ਵੱਧ ਦਾ ਦੇਖ ਲੈ,
ਫੂਕ ਤਾਂ ਜਾਨੀ ਕੋਣ ਹੈ।
ਫੂਕ ਤਾਂ ਨਹੀਂ ਮਤਲਬ ਕਿ ਉਹਨੇ ਥੋੜੀ ਹੋਰ ਹਰੀ ਲਹਿਰੀ ਜੀ ਕਰ ਦਿੰਦੀ ਹੈ ਇਹ, ਠੀਕ ਹੈ।
ਆ ਦੇਖੋ,
ਇਹ ਇਹਦਾ ਕਲਰ ਦੇ ਵਾਂਗ ਟੈਪ ਆ ਜਾਂਦੀ ਹੈ ਇਹ, ਜਿੱਥੇ ਪਾਣੀ ਘੱਟ ਵੱਧ ਕਲਰ ਦੇ ਟੈਪ ਮਤਲਬ ਕਿ ਪਹਿਲਾਂ ਸੁੱਕਾ ਹੋ ਗਿਆ ਉੱਕਣਾ ਹੋ ਜਾਂਦਾ ਇਹ।
ਇਹ ਜ਼ਿਆਦਾ ਵਧੀਆ ਖੜੀ ਨਾ, ਦੇਖ ਲੈ ਇਹ ਜ਼ਿਆਦਾ
ਹੈ ਇਹ ਕਣਕ ਦਾ ਰੰਗ ਦਿਖਾਇਆ ਨਾ ਦੇਖ ਲੈ, ਪਰ ਇਹ ਪਾ ਤਾਂ ਦਿੰਦੇ ਆ।
ਬਰਾਬਰ ਖੜਾ ਨਾ ਆਇਆ ਵਧੀਆ।
ਹਾਂ ਇਹ ਖੇਤ ਦੇਖ ਲੈ ਉਹ ਚੱਕਰ ਹੋ ਗਿਆ। ਇਹ ਰੇ ਵੀ
ਸਾਨੂੰ ਜੀ ਕੁਛ ਨਹੀਂ ਪਤਾ ਰੇ ਬਾਰੇ, ਸਾਨੂੰ ਕਰੋ ਮਾਫ।
ਨਹੀਂ,
ਉਹ ਤਾਂ ਗੰਨੇ ਵਾਲੇ ਆ ਮੇਰੇ ਬੰਦਾ ਬਸ।
ਰੇ ਤਜਰਬਾ ਦੇਖਿਓ, ਗੰਨਾ ਤਜਰਬਾ, ਆਲੂਆਂ ਦਾ ਤਜਰਬਾ ਵੀਰੇ, ਆਲੂਆਂ ਚ ਹਾਂ ਇੰਨਾ ਤਜਰਬਾ ਇਹਨੇ ਬਾਈ।
ਆਲੂ ਦਾ ਬਹੁਤ ਜ਼ਿਆਦਾ ਮੈਨੂੰ ਉਹਦਾ ਪੁੱਛੋ, ਉਹਦਾ ਉਹਦੀ ਗੱਲ ਵੀ ਨਾ ਕਰੋ, ਇੰਨਾ ਤਜਰਬਾ ਮੈਨੂੰ ਉਹਦਾ। ਉਹਦੇ ਉੱਪਰ ਤਾਂ ਮੈਂ ਹੁਣ ਕਿਤਾਬ ਲਿਖਣੀ ਆ।
ਤੁਸੀਂ ਕਿਤਾਬ ਪੜ੍ਹ ਲਿਓ।
ਮਤਲਬ ਕਿ ਆਲੂ ਅੱਗੇ ਨੂੰ ਲਾਉਂਗਾ ਵੀਰੇ?
ਮੈਂ ਤਾਂ ਨਹੀਂ ਲਾਉਂਦਾ। ਲਾਉਣਾ ਕਿਆ, ਮੈਂ ਤਾਂ ਸਾਰਾ ਪੂਰਾ ਲਾਤਾ। ਮੈਂ ਤਾਂ ਕਹਾਂ ਜੀਰੀ ਲਾਉਣੀ ਹੈਗੀ ਕਹਾਂ ਨੂੰ।
ਨਹੀਂ, ਮੈਂ ਤੈਨੂੰ ਇੱਕ ਮੈਂ ਤੈਨੂੰ ਇੱਕ ਗੱਲ ਦੱਸਦਾ ਵੀਰੇ। ਹਾਂ ਚਲ ਆਹੋ, ਬੂਟੇ ਬੂਟੇ ਕਰਤੇ ਤੁਸੀਂ ਤਾਂ।
ਤਿੰਨ ਦੇ ਬੂਟੇ ਦੇ ਉਹ ਇੱਕ ਵਾਰ ਕਰਿਆ ਤਾਂ ਮੈਂ ਬੂਟੇ ਲਾਉਣੇ, ਚੱਲ ਵੀ ਆਲੂ ਲਾ ਲੈਣਾ, ਉਹ ਤਾਂ ਤਾਂ
ਹਾਂ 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 ਚਲੋ ਤੇਰੀ ਇੱਛਾ। ਵੈਸੇ ਆਲੂ ਨੂੰ ਜੇ ਆਲੂ ਵਾਲਾ ਖੇਤ ਆਲੂ ਡੁੱਬਦਾ, ਆਲੂ ਇਹ ਤਾਰਦਾ ਏ।
ਆਲੂ ਉਹਦਾ ਮੈਨੂੰ ਪਤਾ, ਉਹਦਾ ਬਹੁਤ ਨਾ ਕਹਿ ਗੱਲ ਹੈ।
ਤੂੰ ਇਹਦੇ ਫੇਰ ਨਾ ਕਹੀਂ ਜੇ ਡੁੱਬਿਆ, ਕੋਈ ਗੱਲ ਨਹੀਂ ਵੀਰੇ।
ਨਹੀਂ ਨਹੀਂ, ਹੁਣ ਨਹੀਂ, ਉਹ ਹੁਣ
ਇਹਨੇ ਬਾਈ ਸੱਠ ਹਜ਼ਾਰ ਖਰਚਾ ਕਰਿਆ ਸਾਰਾ ਕੁਝ, ਸੱਠ ਹਜ਼ਾਰ ਰੁਪਏ ਕਹਿੰਦਾ ਵੀਰੇ ਕਿੱਲੇ ਦਾ।
ਸੱਠ ਹਜ਼ਾਰ। ਹਾਂ, ਸਾਰਾ ਸੱਠ ਹਜ਼ਾਰ ਖਰਚਾ ਕੱਪ ਕਰ ਲਾਦਾ।
ਪ੍ਰੋਫਿਟ ਕਿੰਨਾ ਖੱਟਿਆ ਤੂੰ?
ਛੇ ਹਜ਼ਾਰ ਦੇ ਆਲੂ ਹੋਏ ਆ। ਪੈਂਹਠ ਸੌ ਰੁਪਈਆ ਹੱਥ ਚ ਆਇਆ, ਮੰਡੀ ਤੇ ਲੈ ਕੇ ਆਇਆ ਮੈਂ, ਗੱਡੀ ਚ ਗਿਆ ਤਾਂ ਪੰਜ ਸੌ ਤੇਲ ਲੱਗ ਗਿਆ।
ਮਤਲਬ ਕਿ ਪੈਂਹਠ ਸੌ ਬਚਾ ਗਿਆ, ਕਿੱਲੇ ਬਚਾ ਗਿਆ ਸਾਰਾ ਖਰਚਾ ਕਰਕੇ।
ਛੇ ਹਜ਼ਾਰ ਬਚਾਇਆ ਥੋੜੀ ਆ। ਲੈ ਆਲੂ ਹੋਏ ਆ ਛੇ ਹਜ਼ਾਰ ਦੇ ਆ, ਨੌ ਹਜ਼ਾਰ ਦਾ ਪਟਾ ਲੈ ਕੇ।
ਅੱਛਾ, ਆਲੂ ਛੇ ਹਜ਼ਾਰ ਦੇ ਹੋਏ ਆ। ਮੈਂ ਕਿਹਾ ਅੱਛਾ ਅੱਛਾ, ਮੈਂ ਬਾਈ ਜਦਾਂ ਹੀ ਕਹੋ ਤਾਂ ਮੈਨੂੰ ਐ ਤਾਂ ਵੀ ਚੱਲ ਛੇ ਹਜ਼ਾਰ ਤਾਂ ਛੱਡਿਆ, ਮੈਨੂੰ ਐ ਤਾਂ।
ਹਾਂ ਉਹ ਬਾਈ ਦੇਖ, ਤਿੰਨ ਹਜ਼ਾਰ ਲੱਗਿਆ ਮਸ਼ੀਨ ਵਾਲਾ, ਉਹਦੇ ਬਾਅਦ ਛੇ ਸੱਤ ਹਜ਼ਾਰ ਗਈ ਲੇਬਰ ਆਲੂ ਚੁਗਣੇ ਵਾਲੀ, ਨੌ ਹਜ਼ਾਰ ਇਹ ਹੋ ਗਿਆ।
ਹਾਂ ਠੀਕ ਆ। ਹਾਂ,
ਬਾਕੀ ਛੱਡ ਦੇ, ਇਹ ਆਲੂ ਹੋਏ ਪੈਂਹਠ ਸੌ ਰੁਪਏ ਦੇ।
ਸਾਰੇ ਕਿੱਲੇ ਚੋਂ?
ਹਾਂ ਹਾਂ, ਸਾਰੇ ਕਿੱਲੇ ਚੋਂ ਛੇ ਵਿੱਘੇ ਥਾਂ ਚੋਂ ਆਲੂ ਹੋਏ ਆ।
ਅੱਛਾ, ਮੈਂ ਹੋਰੇ ਸੋਚੀ ਕਿ ਮੈਂ ਕਿਹਾ ਕਿਤੇ।
ਇੱਕ ਸੌ ਪੈਂਹਠ ਰੁਪਏ ਲੱਗਿਆ ਰੇਟ ਯਾਰ।
ਅੱਛਾ, ਹੁਣ ਆਲੂ ਦਾ ਰੇਟ ਹੋਊਗਾ ਤੇਜ਼, ਪਰ ਆਲੂ ਹੈ ਛੋਟੇ ਦੇ ਜਦ ਤੇਰੇ ਵੈਸੇ ਨਾ ਬਿਮਾਰੀ।
ਹੁਣ ਬਾਬਾ ਵੱਧ ਗਿਆ। ਮੈਂ ਕਹਿੰਦਾ ਹੁਣ ਆਲੂ ਛੋਟੇ ਤੇ ਆਲੂ ਦਾ ਰੇਟ ਘੱਟ ਜਾਂਦਾ।
ਯਾਰ ਆਲੂ ਲਾਏ ਬਹੁਤ ਟਾਈਮ ਸਿਰ ਤੇ, ਤਾਂ ਅੱਗੇ ਤੇ ਆਲੂ ਬਹੁਤ ਹੈ।
ਉਹ ਆਲੂ ਯਾਰ ਮੀਂਹ ਪੈ ਗਿਆ ਆਲੂਆਂ ਪਰ, ਆਲੂ ਹੁੰਦੇ ਬੜੇ ਘੈਂਟ ਤੇ ਜਿੱਥੇ ਮੀਂਹ ਪੈ ਗਿਆ, ਬਲੈਟ ਪੈ ਗਈ ਉਹਨੂੰ, ਉਹ ਇੰਨਾ ਕੁ ਤਾਂ ਇੰਨਾ ਹੀ ਰਹਿ ਗਿਆ, ਉਹ ਉੱਠੇ ਨਹੀਂ।
ਹਾਂ ਹਾਂ, ਉੱਥੇ ਖਰਾਬ। ਹੂੰ, ਉੱਥੇ ਹੀ ਰੁਕ ਗਿਆ।
ਆਲੂਆਂ ਦੀ ਕੁਆਂਟੀਟੀ ਬਹੁਤ ਸੀ, ਆਲੂ ਉਹਦਾ ਦਿਖਦਾ ਬਹੁਤ ਆਲੂ, ਪਰ ਛੋਟਾ ਤਾਂ ਬੋਰੀ ਚ ਸਾਰੀ ਬਰੋਬਰ ਪਈ ਜਾਂਦਾ ਬੋਰੀ ਚ।
ਹੂੰ, ਹਾਂ, ਛੋਟਾ ਰਹਿ ਗਿਆ, ਬੀਜ ਵਾਲਾ ਹੀ ਕੰਮ ਰਹਿ ਗਿਆ।
ਹਾਂ ਬਸ ਉਹ ਕੰਮ ਹੋ ਗਿਆ।
ਠੀਕ ਹੈ, ਠੀਕ ਹੈ। ਤੇ ਬਾਈ ਆਹ ਪੱਕਣ ਦੇ ਦੋ ਕੁ ਕਾਰਨ ਆ। ਇੱਕ ਤਾਂ ਦੇਖੋ ਆਪਾਂ ਰੇਹ ਜਿਹਦੇ ਤੁਸੀਂ ਬਰਾਬਰ ਖੇਤ ਦੇ ਵਿੱਚ ਇੱਕ ਅੱਧਾ ਹੁਣ ਇਹ 'ਚ ਮੇਰਾ ਫਾਲਤੂ ਕਰਿਆ ਵਾ ਰੇਹ ਨਾ, ਹਰੇਕ ਚੀਜ਼ ਕੋਈ ਵੀ ਚੀਜ਼ ਨੂੰ ਲਹਿਰਾ ਕਰ ਦਿੰਦਾ ਇੱਕ ਵਾਰ, ਉਹ ਮਤਲਬ ਕਿ ਪੱਕਣ ਨਿਸਰ ਨਹੀਂ ਦਿੰਦਾ ਉਹ ਉਹ ਥੋੜੀ ਲੇਟ ਨਿਸਰੀ ਦੀ ਇਹਦੇ ਨਾਲੋਂ ਇਹ।
ਆਹੋ ਦੇਖ ਦੇਖਦਾ ਜੀ ਫਰਕ ਦੋਹਾਂ ਬਸ ਦੇਖ ਲਓ, ਦੂਰ ਖੜ ਕੇ ਦਿਖਾ ਦੇ ਫਰਕ ਦੋਹਾਂ ਦਾ ਕਿੰਨਾ ਫਰਕ ਆ।
ਤੇ ਆਹ ਫਰਕ ਹੈ, ਫਰਕ ਦੇਖ ਲਓ ਕਿੰਨਾ।
ਇੱਕੋ ਚੀਜ਼ ਆ, ਦੇਖ ਲੈ ਇੱਕੋ ਦਿਨ ਹੈ।
ਹਾਂ, ਇੱਕ ਦਿਨ ਦੀ ਬਜਾਈ ਆ ਨਾਲੇ, ਬਲਕਿ ਆਹ ਖੇਤ ਪਹਿਲਾਂ ਬੀਜ ਹੋਇਆ ਵਾ।
ਹੂੰ ਬਹੁਤ ਫਰਕ ਆ।
ਆਹ ਰੇਹ ਦਾ ਯਾਰ ਅਰ ਗਿਰੀ ਹੋਈ ਦਾ ਫਰਕ ਹੈ। ਇਹਨੇ ਊਂ ਵੀ ਹੁਣ ਥੋੜਾ ਟਾਈਮ ਲੈਣਾ ਗਿਰੀ ਹੋਈ ਕਰਕੇ, ਹੁਣ ਇਹਨੇ ਹੇਠਾਂ ਤੇ ਹਰਿਆ ਹੀ ਰਹਿਣਾ।
ਬਾਕੀ ਐ ਵਾਰ ਬਾਈ ਕਣਕਾਂ ਨੂੰ ਲੇਟੇ ਆਉਂਗੀਆਂ ਮੌਸਮ।
ਐਤਕੀ ਸੁਨਹਿਰਾ ਰੰਗ ਨਾ ਇਕੱਠਾ ਜਿਹਾ ਹੋਇਆ ਨਹੀਂ ਹੱਲੇ। ਜਿਵੇਂ ਇਨ ਦਿਨਾਂ 'ਚ ਨਾ ਜਿੱਦਣ ਵੀ ਦੇਖਦੇ ਤਾਂ ਐਂ ਲੱਗਦਾ ਵੀ ਪੰਜ ਪੰਜ ਪਤਾ ਨਹੀਂ ਛੇ ਤਰੀਕ ਨੂੰ ਪਿਛਲੀ ਵਾਰ ਮਸ਼ੀਨ ਚਲਾਤੀ ਸੀ, ਸੱਤ ਨੂੰ ਸ਼ਾਇਦ, ਸੱਤ ਤਰੀਕ ਨੂੰ।
ਹਾਂ ਨਹੀਂ ਆ ਟਾਈਮ ਦਾ ਕੰਮ ਹੋ ਜਾਂਦਾ ਸ਼ੁਰੂ, ਹੋ ਜਾਂਦਾ ਸ਼ੁਰੂ ਕੰਮ ਹੋ ਜਾਂਦਾ। ਉਹ ਐ ਵਾਰ ਠੰਡ ਵੀ ਇੱਕ ਠੰਡ ਲੇਟ ਪਈ ਐ, ਇੱਕ ਹੁਣ ਤੱਕ ਠੰਡ ਹੈਗੀ, ਮੌਸਮ ਉਦਾਂ ਹੀ ਹੈਗਾ।
ਹਾਂ ਨਾ ਲੇਟ ਤਾਂ ਨਹੀਂ ਪਈ ਠੰਡ, ਠੀਕ ਟਾਈਮ ਸਿਰ ਪਈ ਆ ਪਰ।
ਠੰਡ ਬਾਈ ਦਸੰਬਰ ਚ ਪਈ ਠੰਡ, ਫਿਰ ਲੇਟੇ ਹੋ ਗਿਆ।
ਹਾਂ, ਦਸੰਬਰ 'ਚ ਪਈ।
ਦਸੰਬਰ ਪੈਣੀ ਇਹਦੀ ਨਵੰਬਰ ਚ ਜਾ ਕੇ,
ਜਾਂ ਲੇਟ ਹੋ ਗਿਆ। ਹੂੰ।
ਹਾਂ ਹੂੰ, ਪਰ ਹੁਣ ਤੱਕ ਠੰਡ ਆ ਹੁਣ ਸਵੇਰੇ।
ਪਹਿਲਾਂ ਪੈਣੀ ਇਹਦੀ ਠੰਡ, ਮਹੀਨਾ ਲੇਟ ਠੰਡ ਇੱਕ। ਉਹਦੇ ਹਿਸਾਬ ਨਾਲ ਹੁਣ ਜਿਹੜਾ ਮੌਸਮ ਹੁਣ ਚਾਹੀਦਾ ਉਹ ਹੈ ਨਹੀਂ ਇਹ ਟਾਈਮ।
ਹਾਂ, ਆ ਹੁਣ ਠੰਡੀ ਠੰਡੀ ਹਵਾ ਆਉਣ ਲੱਗ ਗਈ,
ਆਪਦਾ ਰਾਤ ਸੋਲਾਂ ਡਿਗਰੀ ਤਾਪਮਾਨ ਤਾਂ ਰਾਤ ਚੌਦਾਂ ਸੋਲਾਂ ਤੱਕ ਗਿਆ।
ਰਾਤ ਨੂੰ ਤਾਂ ਠੰਡ ਲੱਗਦੀ
ਰਾਤ ਨੂੰ ਪੂਰੀ ਠੰਡ
ਫਿਰ
ਮੋਟਰਸਾਈਕਲ ਪਰ ਨਾਲੇ।
ਲੱਗਦੀ ਆ। ਗੱਲ ਬਾਕੀ ਹੈ।
ਹੁਣ ਹੋ ਗਿਆ ਚੌਂਤੀ ਪੈਂਤੀ, ਇਹਨੇ ਹੁਣ ਫੇਰ ਤਾਂ ਠੰਡਾ ਹੋ ਜਾਣਾ।
ਹਾਂ, ਹੁਣ ਫੇਰ ਠੰਡਾ ਹੋ ਜਾਣਾ, ਹੁਣ ਠੰਡਾ ਹੋ ਗਿਆ ਫੇਰ ਮੌਸਮ।
ਉਹ ਤਾਂ ਗੱਲ ਆ ਵੀ ਇਹ ਦਸ ਪੰਦਰਾਂ ਦਿਨ ਲੇਟਰ ਹੋ ਚੱਲੂਗਾ ਹਲੇ।
ਸਵੇਰੇ ਨੌ ਵਜੇ ਤੱਕ ਉਸ ਸੀ ਬਾਈ, ਤੂੰ ਐਂ ਦੇਖ ਲੈ।
ਹਾਂ ਉਹ ਫਰਕ ਠੰਡ ਦਾ ਫਰਕ। ਜੇ ਕਿਤੇ ਆ ਕੜਾਕੇ ਤੋਂ ਪਵੇ ਫਿਰ ਤਾਂ ਐ ਆਉਣਾ ਕਣਕ ਨੇ ਜਦੇ।
ਹਾਂ ਹਾਂ, ਗੱਲ ਪੱਕੀ ਹੈ।
ਉਹੀ ਦਸ ਪੰਦਰਾਂ ਦਿਨ ਹੋਰ ਆ ਹਲੇ।
ਕੁਛ ਮੀਂਹ ਪੈ ਗਿਆ, ਹੁਣ ਫੇਰ ਰਹਿਣ ਪੈ ਗਈ ਆਪਣੇ, ਫੇਰ ਰਹਿਣ ਪੈ ਗਈ, ਮੀਂਹ ਹੋ ਗਿਆ।
ਹਾਂ ਫੇਰ ਮੌਸਮ ਠੀਕ ਹੋ ਗਿਆ। ਜਿਹੜਾ ਐਹਣ ਪਈ ਆ ਦੋ ਮਿੰਟ, ਐਹਣ ਪਈ ਆ ਦੋ ਮਿੰਟ ਆ, ਉਹਨੇ ਮੌਸਮ ਬਦਲਤਾ।
ਹਾਂ, ਮੌਸਮ ਬਦਲਤਾ ਉਹਨੇ। ਇਹ ਆਪਣੇ ਵੱਲੇ ਪਈ ਆ ਬਾਈ, ਇਹ ਹੋਰ ਏਰੀਆ ਨਹੀਂ ਪਈ ਆ ਉੱਪਰ ਨੂੰ ਪਈ, ਆਪਣੇ ਏਰੀਆ 'ਚ ਪਈ ਇੰਨੇ ਕੁ 'ਚ ਇਹ।
ਨਹੀਂ ਉਰੀ ਪਈ ਇਹ ਨਹੀਂ ਪਤਾ ਮੈਨੂੰ। ਚਲ ਦੋ ਕੁ ਮਿੰਟੇ ਪਈ, ਬਚਾਅ ਰਿਹਾ, ਜ਼ਿਆਦਾ ਨਹੀਂ ਪਈ।
ਹਾਂ, ਹੋਰ ਜਗ੍ਹਾ ਪਈ ਆ ਮਾੜੀ ਮੋਟੀ, ਆਪਣੇ ਜਿਹੜੀ ਬਾਰਾਂ ਕੁ ਵਜੇ ਪਈ ਨਾ, ਹੋਰ ਕਿਤੇ ਨਹੀਂ ਪਈ, ਆਪਣੇ ਏਰੀਆ 'ਚ ਪਈ ਆ ਇੱਧਰ ਨੂੰ ਬਸ।
ਬਾ ਉਹਨੇ ਬ- ਜੇ ਦਸ ਦਿਨ ਨੂੰ ਆਉਣੀ ਦੀ ਕਣਕ ਤਾਂ ਮੰਨ ਲਾ ਹੁਣ ਦਸ ਦਿਨ ਹੋਰ ਜੋੜ ਲੈ, ਇੰਨਾ ਫਰਕ ਪਾਤਾ ਉਹਨੇ।
ਹਾਂ ਹਾਂ, ਹੁਣ ਫਰਕ ਪਾਤਾ ਤੇ ਬਾਕੀ
ਤੇ ਆਪਾਂ ਵਧੀਆ ਬਸ ਜਿੰਨਾ ਵਧੀਆ ਟਾਈਮ ਲੱਗੂਗਾ ਇਹਨੂੰ ਠੰਡ ਹੋਊਗੀ, ਕੁਆਲਿਟੀ ਵਧੀਆ ਰਹੂਗੀ ਕਣਕ ਦੀ।
ਝਾੜ ਦਾ ਫਰਕ ਪਊਗਾ। ਦਾਣਾ ਕੱਢਿਆ ਤਾਂ ਵੀਰੇ ਤੈਂ ਤੇ ਕਿ ਕਿਵੇਂ ਲੱਗਿਆ ਤੈਨੂੰ?
ਮੈਂ ਮੈਂ ਦੱਸ ਤਾਂ ਤਾਂ ਨਾਲ ਨੂੰ ਖਾ ਕੇ ਮੈਂ ਵੀ ਉਹ ਦਾਣਾ ਵਧੀਆ।
ਹਾਂ, ਆਹ ਦੇਖੋ ਦਾਣਾ ਤਾਂ ਵੀਰੇ ਦਾਣਾ ਠੀਕ ਹੈ।
ਬਣਿਆ ਵਾ ਤਾਂ ਐ ਨਾ, ਪਰ ਨਰਮ ਆ।
ਇਹ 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 ਕਣਕ ਦਾ ਦਾਣਾ ਤੇਰਾ ਹੋਰ ਤਰ੍ਹਾਂ ਦਾ, ਉਹ ਵਾਲੀ ਕਣਕ ਦੇਖੀ ਪਰਲੀ ਮੈਂ, ਉਹਦਾ ਦਾਣਾ ਹੈਗਾ ਮੋਟਾ ਦਾ ਇੱਕ ਇੱਕ ਹਰੇ ਇਹ ਦਾਣਾ ਬਹੁਤ ਆ।
ਉਹ ਨਹੀਂ, ਕਣਕ ਆ ਆ ਕਣਕ ਤਾਂ ਇਹ ਵੀ ਮੋਟਾ ਏ, ਇਹ ਉੱਪਰ ਤੇ ਉੱਪਰਲੀ ਉੱਪਰਲੀ ਹੱਡ।
ਇਹ ਦਾਣਾ ਹਲੇ, ਇਹ ਦਾਣਾ ਤਿਆਰ ਆ ਹਲੇ ਬਹੁਤ, ਉਹ ਦਾਣਾ ਤਿਆਰ ਨਹੀਂ ਹੈਗਾ ਹਲੇ।
ਹਾਂ, ਫਿਰ ਇਹ ਖੜੀ ਕਣਕ ਉਹੀ ਹਵਾ ਕਰਕੇ ਉਹੀ ਗੱਲ ਕਹਿਣਾ।
ਹਾਂ
ਇੱਕ ਹੋਰ ਉਹ ਕਣਕ ਦਾ ਊਂ ਵੀ ਦੱਸ ਦਿੰਦਾ, ਉਹਦਾ ਜੀਰੀ ਤੇ ਵੀ ਫਰਕ ਰਿਹਾ, ਉਹਦਾ ਕਣਕ 'ਚ ਵੀ ਫਰਕ ਰਿਹਾ ਬਾਈ।
ਹੂੰ
ਜਿਹਦੀ ਮੋਟਰ ਪਾਣੀ ਪੂਰਾ ਕਰਦੀ ਹੈ ਨਾ, ਐਤਕੀ ਆਹ ਖੇਤਾਂ ਦਾ ਮੈਂ ਇੱਕਣਾ ਹੀ ਕਰਨਾ, ਲੇਜ਼ਰ ਮਰਾ ਕੇ ਪਾਣੀ ਛੱਡ ਕੇ ਤੀਏ ਦਿਨ ਲਵਾਉਣੀ ਆ, ਕੋਈ ਟਰੈਕਟਰ ਵਿੱਚ ਨਹੀਂ ਮਾਰਨਾ, ਵਿੱਚ ਨਹੀਂ ਬਾੜਨਾ।
ਜੀਰੀ।
ਉਹ ਖੇਤ 'ਚ ਜੀਰੀ ਵੀ ਵਧੀਆ ਦੀ, ਉਹ ਖੇਤ 'ਚ ਕਣਕ ਵੀ ਵਧੀਆ ਹੈ, ਉਹਦਾ ਗਾੜ ਨਹੀਂ ਹੋਇਆ ਹੈਗਾ।
ਹੂੰ ਆ ਕੇ ਦੇਖ ਵਧੀਆ ਕਣਕ ਉਹਦੇ ਵੈਸੇ ਬੀਜ ਵੀ ਦਾ ਕਰੀ ਉਹ ਕੱਢੀ ਬੀਜ ਵੀ ਵਧੀਆ, ਮੋਟਾ ਬਹੁਤ ਮੋਟਾ
ਠੀਕ ਆ, ਕਣਕ ਲੈਦੀ ਉਹ ਦਿਖਦੀ ਆ ਉਹਦੀ ਵੀ। ਹਾਂ, ਮੈਨੂੰ ਪਤਾ ਉਹਦਾ ਮੋਟਾ ਬੀਜ ਹੈ। ਠੀਕ ਆ, ਉਹ ਆਪਾਂ ਪਿਛਲੀ ਵਾਰ ਤੁਹਾਨੂੰ ਦਿਖਾਇਆ ਤਾਂ ਵੀ ਉਹ ਆਪਾਂ ਵਾਹ ਕੇ ਤੀਰਾ ਸੁਹਾਗਾ ਮਾਰ ਕੇ ਇੱਕਣਾ ਹੀ ਪਾਣੀ ਛੱਡ ਕੇ ਲਵਾਈ ਤੀ, ਉੱਕਣਾ ਹੀ ਆ ਖੇਤਾਂ 'ਚ।
ਹੂੰ।
ਕਿਉਂ ਇਹਦਾ ਗੰਨਾ ਹੀ ਰਹਿ ਗਿਆ। ਚਾਰ ਕਿੱਲਿਆਂ ਨੂੰ ਮੋਟਰ ਕੁਛ ਨਹੀਂ ਸਿਆਣਦੀ। ਪਹਿਲਾਂ ਹਫ਼ਤਾ ਕੁ ਪਾਣੀ ਸੁੱਕੀ ਜਾਂਦਾ, ਲਾ ਦੋ, ਸੁੱਕ ਗਿਆ ਲਾ ਦੋ। ਸਾਡੇ ਪਾਣੀ ਬਥੇਰਾ ਭਾਈ ਸਾਨੂੰ ਉਰੇ ਇੰਨੇ ਖੇਤਾਂ ਨੂੰ, ਠੀਕ ਹੈ, ਚਾਰ ਪੰਜ ਕਿੱਲਿਆਂ ਨੂੰ ਨਾ, ਜਿਹਦੇ ਚਾਰ ਪੰਜ ਕਿੱਲਿਆਂ ਦਾ ਮੋਟਰ ਲੱਗੀ ਵੀ ਇੱਕ ਇਹੋ ਜਿਹੀ ਆਪਣੇ ਏਰੀਏ 'ਚ, ਉਹ ਤਜਰਬਾ ਕਰਕੇ ਦੇਖਿਓ ਬਾਈ, ਲੇਜ਼ਰ ਕਰਾ ਕੇ ਨਜ਼ਾਰਾ, ਨਾ ਟਰੈਕਟਰ ਲਿਬੜਨਾ, ਨਾ ਬੱਟਾਂ ਟੁੱਟਣੀਆਂ, ਨਾ ਕੁਛ।
ਬਹੁਤ ਹੈ। ਆਹੋ
ਪੱਟਾ ਉਕਣਾ ਲਾ ਕੇ ਬਾਸ ਪਾਣੀ ਛੱਡ ਦੋ।
ਸਿੱਧਾ ਪਾਣੀ ਛੱਡ ਦੋ।
ਮੈਂ ਬਾਕੀ ਦਵਾਈ ਪਾ ਦਿਓ, ਦਵਾਈ ਪਾ ਦਿਓ ਪਹਿਲਾਂ ਹੀ, ਕੱਖ ਵੀ ਨਹੀਂ ਹੁੰਦਾ।
ਆ ਤੇਰਾ ਹੁਣ ਗੰਨਾ ਆਹ।
ਜਿਸ ਤਰ੍ਹਾਂ ਆਪਾਂ ਪਾਣੀ ਛੱਡ ਕੇ ਪਾਣੀ ਖੜੇ, ਦਵਾਈ ਪਾ ਦਿਓ। ਜਦ ਨੂੰ ਭਈਆਂ ਨੇ ਤੀਏ ਚੌਥੇ ਦਿਨ ਲਾਉਣਾ ਨਾ, ਉਹਨੂੰ ਦੂਆ ਤੀਆ ਪਾਣੀ ਲੱਗਣਾ ਬਾਈ। ਉਹਦਾ ਪਾਣੀ ਦਾ ਅਸਰ ਤਾਂ ਵਿੱਚੇ ਲੰਘ ਲੈਣਾ ਪਹਿਲਾਂ ਹੀ ਦਵਾਈ ਦਾ।
ਹੂੰ
ਜਿਵੇਂ ਭਈਆਂ ਦੇ ਹੱਥ ਖਰਾਬ ਹੋ ਜਾਂਦੇ, ਕਹਿ ਦਿੰਦੇ ਯਾਰ ਉਹਨਾਂ ਦੇ ਹੱਥ ਖਰਾਬ ਹੋ ਜਾਂਦੇ ਆ, ਉਹਦਾ ਦਵਾਈ ਪਹਿਲੀ ਵਾਰ ਹੇਠਾਂ ਚਲੇ ਗਈ।
ਦਵਾਈ ਵਿੱਚੇ ਲੈਣੀ ਆ
ਪਾਣੀ ਨੇ ਤਾਂ ਤੀਹ ਵਾਰ ਨੂੰ ਜਿੱਦਣ ਲਾਉਣਾ ਉਦਣ ਨੂੰ ਤਾਂ ਐਨ ਸੈੱਟ ਹੋ ਜਾਣਾ।
ਨਾ ਹੁਣ ਤੇਰਾ ਗ- ਗੰਨੇ ਤੱਕ ਹੈ ਕਿੰਨੇ ਗੇੜੇ ਹਲੇ?
ਗੰਨਾ ਇਹਦੇ ਵੀਰੇ ਦੋ ਗੇੜਿਆਂ ਸਮਝ ਲੈ, ਇੱਕ ਹੁਣ ਤਕੜਾ ਲੈ ਜਾਣਾ, ਇਹ ਇਹ ਤਕੜੇ ਟਰੈਕਟਰ ਨੇ ਲੈ ਜਾਣਾ,
ਮੈਨੂੰ ਇਹ ਵਾਰ ਬਹੁਤ ਬਹੁਤ ਕੰਮ ਚੱਲੂ ਹਲੇ ਵੀ ਚੱਲੂਗਾ ਮਿਲ ਵਿਸਾਖੀ ਦੇ ਬਾਅਦ ਤੱਕ, ਵਿਸਾਖੀ ਤੱਕ ਤਾਂ ਚੱਲੂਗਾ ਯਾਰ।
ਹਲੇ ਹਫਤਾ ਚੱਲੂਗਾ। ਬਾਕੀ ਲੇਬਰਾਂ ਨਹੀਂ ਹੈ ਕਿ ਅੱਜ ਵੀ ਮੈਨੂੰ ਫੋਨ ਆਇਆ ਬਾਈ ਦਾ ਇੱਕ ਦੋ ਦਾ, ਕੱਲ ਵੀ ਆਇਆ ਤਾਂ ਕਹਿੰਦਾ ਯਾਰ ਲੇਬਰ ਦੇ ਦਿਓ।
ਉਹ ਲੇਬਰ ਵੀ ਕਿਆ ਕਰੂਗੀ, ਹਾਂ ਲੇਬਰ ਤਾਂ ਇਹੋ ਜਿਹੇ ਮੌਸਮ ਲੇਬਰ ਹੱਥ ਵੱਜਦੀ ਤੀ।
ਲੇਬਰ ਤਾਂ ਬਾਈ ਸਾਡੇ ਹੀ ਤੇ ਵੀ ਪਈ ਹੈ ਲੇਬਰ ਦੀ, ਇਹਦਾ ਨੱਠਣ ਨੂੰ ਫਿਰਦੇ ਆ ਹੁਣ।
ਪਰ ਬਾਈ ਉਹ ਮੌਸਮ ਰਿਹਾ ਥੋੜੀ ਹੁਣ ਗੰਨੇ ਵਾਲਾ, ਹੁਣ ਲੇਬਰ ਤਾਂ ਔ- ਔਖੀ ਹੁੰਦੀ ਆ।
ਹੁਣ ਵਿਚਾਰੇ ਨੇ ਸ਼ਾਮ ਨੂੰ ਪਾਰਟੀ, ਮੈਂ ਕਿਹਾ ਕੋਈ ਨਾ ਯਾਰ, ਹੈ ਜ਼ੋਰ ਲੱਗਾ ਸਰਦਾਰ ਜੀ, ਮੈਂ ਕੋਈ ਗੱਲ ਨਹੀਂ ਲਾ ਦੋ, ਮੈਂ ਕੋਈ ਗੱਲ ਨਹੀਂ, ਪੁੱਛ ਲੈ
ਮੈਂ ਬਾਈ ਜੋਰ ਤਾਂ ਦੇਖ, ਇਹ ਤਾਂ ਗੱਲ ਪੱਕੀ ਦਾ ਕਾਲੇ ਆਹ ਇਹ ਜੀ ਧੁੱਪਾਂ ਦਾ ਗੰਨੇ ਦਾ ਕੰਮ ਕਰਨਾ ਬਹੁਤ ਔਖਾ, ਬਾਕੀ ਸਾਰੇ ਬੰਦਾ ਕੰਮ ਹੋ ਜਾਂਦਾ।
ਬੋਹਰਾ ਇਹਦੇ। ਮੈਂ ਪਹਿਲਾਂ ਵੀਡੀਓ 'ਚ ਕਹਿ ਕੇ ਹਟਿਆ ਵੀ ਇਹਦੇ ਨਾਲੋਂ ਸਿਆਲ 'ਚ ਵੀ ਇੰਨੇ ਹੀ ਗੰਨਾ ਘਟਦੇ ਤੇ ਇਹ ਔਰ ਦਿਨ ਬੜੇ ਹੋ ਗਏ, ਹੁਣ ਵੀ ਇਹਨਾਂ ਤੇ ਇੰਨਾ ਹੀ ਘਟ ਹੁੰਦਾ।
ਹਾਂ ਉਹ ਨਹੀਂ ਘਟਣਾ ਹੁਣ, ਉਹ ਮਾਮਲਾ ਘਟਾ ਹੀ ਹੋਊਗਾ ਬਾਈ ਆਹ ਟਾਈਮ ਤਾਂ, ਠੀਕ ਨਾ?
ਹਾਂ, ਗਰਮੀ ਆ।
ਗਰਮੀ ਬਹੁਤ ਲੱਗਦੀ ਬਾਈ। ਇਹ ਇਹ ਤਾਂ ਜੇ ਉਹਦੇ ਗਾਣੇ ਕਹਿੰਦਾ ਉਹ ਜੇ ਵੱਜਦਾ ਨਾ ਵੱਜਦਾ ਪਾਪਾ ਪੱਛ ਤੂੰ ਤਲਵਾਰਾਂ ਪਾਉਂਦਾ ਕਹਿੰਦਾ ਆ ਕੇ
ਹਾਂ ਹਾਂ, ਉਹ ਕਹਿੰਦਾ ਨਹੀਂ ਬਰਛਾ ਵੱਜਦਾ, ਉਹ ਕਹਿੰਦਾ ਬਾਛੇ ਵਾਲਾ ਕੰਮ ਹੁੰਦਾ।
ਬਰਛਾ ਵੱਜਦਾ ਗੱਲ ਪੱਕੀ ਆ, ਇਹ ਕੰਮ ਆ।
ਤੇ ਬਾਈ ਠੰਡ ਦਾ ਇੰਨਾ ਫਰਕ ਪੈ ਗਿਆ ਦੇਖੋ, ਜਦੋਂ ਉਹ ਗੰਨਾ ਵੱਢ ਹੋਇਆ ਤਾਂ ਨਾ, ਉਹ ਦੂਏ ਦਿਨ ਇੰਨਾ ਇੰਨਾ ਬਾਹਰ ਆ ਗਿਆ ਤਾਂ ਬਾਈ, ਇੰਨਾ ਇੰਨਾ। ਠੀਕ ਹੈ, ਜਿਹੜਾ ਉਹ ਗੰਨਾ ਜ਼ਿਆਦਾ ਸੰਘਣਾ ਜਿਹਾ ਹੋਇਆ ਹੋਇਆ, ਇਹ ਗੰਨਾ ਨਾ ਹੁਣ ਠੰਡ ਕਰਕੇ ਥੋੜਾ ਰੁਕ ਕੇ ਨਿਕਲਿਆ, ਇੰਨਾ ਫਰਕ ਪੈ ਗਿਆ ਠੰਡ ਨੂੰ।
ਹੂੰ
ਇਹ ਨਹੀਂ ਤਾਂ ਇਹ ਦੂਜੇ ਦਿਨ ਉੱਕਣੇ ਬਾਹਰ ਆ ਗਿਆ ਤਾਂ।
ਗੰਨਾ ਸੂਆ ਵਧੀਆ ਤੇਰਾ,
ਗੰਨਾ ਵਾਧੂ ਸੂਇਆ, ਹੁਣ ਇਹਨੂੰ ਪਾਣੀ ਲਾ ਦੇਣਾ।
ਉਹ ਲੇਟ ਲੇਟ ਵਾਲੇ ਕੰਮ ਆ ਬੜਾ ਸਾਫ ਆ ਕੇ ਲੈ।
ਹਾਂ, ਉਹ ਮਿੱਤਰ ਇੱਧਰ ਨਾ ਪੰਜ ਚਾਰ ਭਰੀਆਂ ਦੀ ਛੱਡਦੀ ਮਾੜੀ ਜੀ ਇੱਥੇ ਵਧੀਆ ਗੰਨਾ ਦੇਖ ਕੇ।
ਕਿਆ ਕਰਾਉਣਾ ਤੇ?
ਉਹ ਲੀਪ ਆ, ਜਿੱਥੇ ਲੀਹ ਉੱਥੇ ਆਪਾਂ ਗੇਰ ਦਾਂਗੇ, ਠੀਕ ਹੈ ਨਾ।
ਅੱਛਾ ਆਹੋ ਠੀਕ ਆ।
ਉਹ ਖੁੰਝੇ ਛੱਡਣੇ ਨਾਲ ਤਾਂ ਆਹ ਖੁੰਝਾ ਠੀਕ ਆ, ਨਾਲੇ ਗੰਨਾ ਵੀ ਇੱਧਰ ਇੱਧਰ ਵੀ ਤਕੜਾ।
ਦੋ ਸੌ ਜਾਊਗਾ ਫਿਰ ਇਹ ਜਾਊ ਦੋ ਸੌ ਕਿਹੜਾ?
ਦੋ ਸੌ ਤਾਂ ਨਹੀਂ, ਮਤਲਬ ਕਿ ਇਹਦੇ ਪਰ ਇਹਦੇ ਪਰ ਦੋ ਢਾਈ ਪੌਣਾ ਢਾਈ ਸੌ ਭਰੀ ਕੱਦ ਲੱਦ ਦਿੱਤੀ, ਇਹ ਕਹਿੰਦੇ ਦੋ ਸੌ ਹੋਰ ਲੱਦਣੀ, ਚਾਰ ਸਾਢੇ ਚਾਰ ਸੌ ਭਰੀ ਕਹਿੰਦੇ ਆ।
ਹੂੰ ਉਹਦੇ ਏੜ ਗੇਟ ਚ। ਹੂੰ
ਹੁਣ ਦੇਖਦੇ ਆ, ਬਾਕੀ ਮੈਂ ਇਹਨਾਂ ਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਇੱਕ ਹਲਕਾ ਜਿਹਾ ਹੋਰ ਹੋ ਜਾਊਗਾ, ਰਹਿਣ ਦਿਓ ਤੁਸੀਂ ਨਾਲ।
ਲਿਆ ਵੀ ਖੜਾ ਨਾਲ ਚੋਬਰ
ਹੈਂ ਹਾਂ, ਉਹ ਵੀ ਘਟਨਾ ਹਲੇ, ਉਹ ਉੱਥੇ ਭਰੀਆਂ ਪਈਆਂ, ਆਹ ਪਈਆਂ, ਮਤਲਬ ਇਹ ਦੋ ਸੌ ਭਰੀ ਤੇ ਇਹਨਾਂ ਨੇ ਦੋ ਸਵਾ ਦੋ ਸੌ ਤਾਂ ਹੋਰ ਕਰਤੀ। ਇਹ ਵੱਢਣ ਤੇ ਨਹੀਂ ਹਟ ਰਹੇ, ਮੈਨੂੰ ਲੱਗਦਾ ਇਹਨਾਂ ਨੇ ਫੇਰ ਰੁਕਣੇ ਕਰ ਦੇਣਾ। ਸੁਰਿੰਦਰ ਇੱਕ ਕੰਮ ਕਰ, ਸਾਈਕਲ ਲੈ ਕੇ ਘਰ ਦੇ ਕਹੀ ਲੈ ਕੇ ਆ, ਉਹ ਕਹੀ ਤੇ ਨਹੀਂ ਹੋਣਾ ਕੁਛ, ਜਾਂ ਫਿਰ ਉਹ ਸਰਦਾਰ ਆ ਗਿਆ ਉੱਥੇ, ਉਹਦੇ ਕੋਲ ਕਹੀ ਹੋਣੀ, ਲੈ ਲੈ ਮਾੜੀ ਜੀ ਅੰਦਰ ਤੇ
ਕਿਹਦਾ ਰੇ
ਤੇਜ ਬਾਈ, ਉਹ ਤੇ ਉਹਨਾਂ ਤੋਂ ਲੈ ਲੈ
ਇਹ ਆਇਆ। ਹਾਂ ਹੋਊ ਕਹੀ ਤੇ ਮੋਟਰ ਨਾ ਹੋਊਗੀ।
ਆਪਣੇ ਲਈ, ਉਹ ਕਹੀ ਨਿਕਲ ਗਈ, ਉਹਨੇ ਕੰਮ ਨਹੀਂ ਕਰਨਾ। ਬਾਕੀ ਦੇਖ ਲੈ, ਉਹ ਨਿਕਲ ਜਾ ਨਿਕਲ ਗਈ ਉਹ। ਮੈਂ ਹੁਣ ਮੜਾ ਪੱਟ ਕੇ ਦੇਖਿਆ ਹੈ। ਹਾਂ ਹਾਂ ਤੂੰ ਜਾ
ਉਹ ਜਾ ਐ ਥੋੜੀ ਯਾਦ ਨਾ ਹੋ ਗਈ ਕਦੇ ਮੋਟਰ ਪਈ ਹੋਣੀ।
ਲੈ ਟਰਾਲੀ ਘੁਮਾ ਦੇ, ਇਹਨੂੰ ਪੱਧਰਾ ਕਰਨਾ ਪਹਿਲਾਂ, ਐ ਨਹੀਂ ਜਾਣਾ ਮੈਂ ਦੇਖ ਕੇ
ਮੈਂ ਜੇ ਨਹੀਂ ਹੋਈ ਤਾਂ ਘਰ ਤੇ ਲਿਆਉਂਗਾ।
ਤੇ ਆਪਣਾ ਘਰ ਤੇ ਚੱਕ ਲੈ। ਹਾਂ ਹਾਂ,
ਹਾਂ, ਉਹੀ ਕਹਿੰਦਾ ਸਾਈਕਲ।
ਇਹ ਵਜਨ ਵੀ ਕਾਲੇ ਪੈਂਦਾ ਫਰਕ ਯਾਰ ਆਹ ਮੌਸਮ ਬਹੁਤ ਫਰਕ ਪੈਂਦਾ।
ਵਜਨ ਨੂੰ ਵੀ ਇਨ ਦਿਨਾਂ 'ਚ ਫਰਕ ਪੈ ਗਿਆ ਬਾਈ, ਸਮਝ ਗਿਆ? ਘੱਟੋ ਘੱਟ ਪੰਜ ਦਸ ਕੁਇੰਟਲ ਦਾ, ਜੇ ਪਿਛਲੀ ਵਾਰ ਮੇਰਾ ਹੋਇਆ ਉਹ ਇੱਕ ਸੌ ਚਾਲੀ ਕੁਇੰਟਲ।
ਦਲਵੀਰ ਦਾ ਦੇਖਿਆ ਤੈਨੂੰ ਅੱਸੀ ਹੋਇਆ, ਲੱਗਦਾ ਵੀ ਸੌ ਚਲੇ ਜਾਣਾ।
ਮੈਂ ਤੈਨੂੰ ਉਹੀ ਕਹਿਣਾ, ਮੈਨੂੰ ਆਇਆ ਤਾਂ ਵੀ ਡੇਢ ਸੌ ਇੱਕ ਸੌ ਸੱਠ ਦੇ ਕੁਇੰਟਲ ਗੇਟ 'ਚ ਗਿਣਨਾ ਮੇਰਾ, ਉਹ ਇੱਕ ਸੌ ਚਾਲੀ ਹੋਇਆ, ਦਸ ਪੰਦਰਾਂ ਕੁਇੰਟਲ ਗੰਨੇ ਨੂੰ ਫਰਕ ਪੈ ਗਿਆ ਬਾਈ।
ਹੂੰ ਪੈ ਗਿਆ ਫਰਕ। ਹਾਂ
ਇੱਕ ਤਾਂ ਊਂ ਬਾਈ ਪਾਣੀ ਤੇ ਸੁੱਕਾ ਹੀ ਪਿਆ ਜੱਦਾ ਹੀ, ਨਾ ਤਾਂ ਪਾਣੀ ਲਾ ਸਕਦੇ ਨਾ ਇਹ ਬਾਹਰ ਲਾ ਦਿੰਦੇ।
ਇਹਦਾ ਹੁਣ ਤਾਂ ਇਹਦਾ ਰਸ ਆ, ਇਹ ਪਾਣੀ ਰਿਹਾ ਹੀ ਨਹੀਂ ਚ ਨਹੀਂ ਨਹੀਂ ਦੀ ਇਹ।
ਹਾਂ, ਹੁਣ ਤਾਂ ਬਸ ਚਿੰਨੀ ਓ ਚਿੰਨੀ ਹੈ ਇਹ। ਹਾਂ ਲੈ ਹੁਣ ਟਰਾਲੀ ਘੁਮਾ ਦੀ ਯਾਰ।
ਰੱਸਾ ਨਹੀਂ ਨਾ ਪਾਇਆ ਵਾ ਗੰਨਾ ਨਾ ਹਿੱਲ ਜੇ।
ਇਹ ਕਿਆ ਸਿਆਣਾ
ਨਾ ਨਾ ਉਹ ਨਾ ਰੱਸਾ ਨਹੀਂ ਪਾਇਆ ਹੈਗਾ।
ਰੱਸਾ ਨਹੀਂ ਨਾ ਪਾਇਆ ਵਾ ਕਹਿੰਦੇ। ਬਸ ਬਸ ਕਹਿੰਦਾ ਬਸ।
ਗੰਨੇ 'ਚ ਵਜਨ ਲੱਗਦਾ ਨਹੀਂ
ਲੱਗਦਾ ਨਹੀਂ, ਪਤਾ ਨਹੀਂ ਪਿਆ ਫਰਕ ਤਾਂ।
ਹੈ, ਵਜਨ ਫਰਕ ਪਿਆ ਵਾ। ਉਹ ਆ ਜਾਓ ਭਾਈ ਆ ਜਾਓ।
ਆ ਜੋ।
ਲੋ ਬਈ ਲੱਦਣ ਲਾਤੇ ਇਹ ਤੇ ਇੰਨੇ ਮੜਾ ਜਿਹਾ ਇੱਕ ਦੋ ਕੰਮ ਹੋਰ ਆ ਘਰੇ, ਉਹ ਕਰਿਆ ਆਈਏ, ਫਿਰ ਆ ਕੇ ਲੈ ਕੇ ਜਾਂਦੇ ਘੰਟੇ ਕੁ ਤੱਕ। ਘੰਟਾ ਤਾਂ ਲਾ ਦੇਣਾ, ਡੇਢ ਸੌ ਭਰੀ ਹੋਰ ਲੱਦਣੀ ਇਹਨਾਂ ਨੇ। ਹੁਣ ਆਰ ਪਾਰ ਦਿਖਣ ਲਾਇਆ ਗੰਨਾ, ਉੱਧਰ ਤੇ ਦਿਖਦਾ ਨਹੀਂ ਮਾੜਾ ਜਿਹਾ।
ਹੁਣ ਦੇਖਣ ਲੱਗਾ ਉਧਰ ਹੋ ਗਿਆ।
ਹਾਂ, ਕੱਲ੍ਹ ਨੂੰ ਕਰ ਦੂੰਗੇ ਖਤਮ ਆਪਣਾ। ਆ ਚੱਲੀਏ। ਲੋ ਜੀ ਭਾਈ ਲਦਾਈ ਕਰਤੀ ਦੇਖੋ ਪੂਰੀ। ਹੁਣ ਹੋਰ ਪਤਾ ਹੁਣ ਹਟਦੇ ਹੀ ਨਹੀਂ ਪਤੰਦਰ ਪਾਉਣੇ ਤੇ ਹੈਂ।
ਹੂੰ ਹੂੰ
ਮੈਂ ਕਿਹਾ ਬਸ ਹੁਣ ਇੱਕ ਕਿਹੜਾ ਹੋਰ ਦੂਆ ਹੋ ਜੂ, ਫੇਰ ਨਹੀਂ ਹਟਦੇ ਹੈਗੇ ਪਾਉਣ ਤੇ। ਓਏ ਮਿੱਠੂ ਬੱਸ ਕਰ ਹੁਣ, ਅਗਲੀ ਵਾਰ ਚ ਵੀ ਹੋ ਜੂ ਪੂਰਾ। ਕਿੰਨਾ ਉੱਚਾ ਕਰਤਾ ਕਿਤੇ ਤਾਰਾਂ ਤੂਰਾਂ ਚ ਵੀ ਨਾ ਫਸੇ।
ਹੂੰ ਪਿੱਛੇ ਦੇ ਰਹਿੰਦਾ ਹੈ।
ਮੈਂ ਕਹਿੰਦਾ ਮੈਂ ਸਾਰੇ ਹੀ ਪਾ ਦੇਣਾ। ਓ ਗੁਰੂ ਕਿਆ ਕਰਨਾ ਯਾਰ ਇਹ ਮਿੱਠੇ।
ਬੱਲੇ ਬੱਲੇ ਉੱਪਰ ਨੂੰ ਲੱਦ ਤੇ ਫੁੱਲ।
ਲੋ ਬਾਈ, ਲੱਦਣ ਤੋਂ ਹੀ ਨਹੀਂ ਹਟਦੇ, ਕਹਿੰਦੇ ਬਰਾਬਰ ਕਰਨਾ ਚੌਰਸ। ਨਾਲੇ ਕਹਿੰਦੇ ਡੇਢ ਸੌ ਨਹੀਂ ਟੱਪਿਆ ਐਤਕੀ, ਡੇਢ ਸੌ ਟਪਾਉਣਾ। ਬਾਕੀ ਦੇਖਦੇ ਆ ਕਿੰਨਾ ਵਜਨ ਹੁੰਦਾ। ਵਜਨ ਤਾਂ ਫਰਕ ਪੈਂਦਾ ਹੀ ਆ ਇਹਨਾਂ ਦਿਨਾਂ ਜਾ ਕੇ। ਜੇ ਆਹੀ ਮਹੀਨਾ ਪਹਿਲਾਂ ਜਾਂ ਵੀਹ ਦਿਨ ਪਹਿਲਾਂ ਟਰਾਲੀ ਗਈ ਵੀ ਹੁੰਦੀ, ਇਹੀ ਪੌਣੇ ਦੋ ਸੌ ਦੇ ਕੁਇੰਟਲ ਗੇਟ ਹੋ ਜਾਣਾ ਦਾ।
ਦੋਸਤ। ਹੂੰ
ਤੇ ਬਾਕੀ ਹੁਣ ਦੇਖਦੇ ਆ ਕਿੰਨਾ ਹੋਊਗਾ। ਹਟੇ ਨਹੀਂ ਰਹੇ ਹਾਲੇ ਵੀ ਲੱਦੇ ਸਾਰੇ, ਜਿੰਨੀ ਅੱਜ ਘਟਦੀ ਉਹ ਵੀ ਪਾਤੀ ਸਾਰੀ ਉਹ।
ਹੂੰ
ਵੀ ਨਹੀਂ ਤੇ ਕਹਿੰਦੇ ਤੇ ਕਹਿੰਦਾ ਥੋੜ੍ਹੀ ਜਿਹੀਆਂ ਛੱਡ ਲੂੰਗੇ, ਵੀ ਡੇਢ ਸੌ ਭਰੀ ਪਾ ਦੂੰਗਾ। ਮੈਂ ਕਹਿੰਦਾ ਦੋ ਸੌ ਤੋਂ ਉੱਪਰ ਤਾਂ ਘਟਤੀ ਹੋਣੀ ਅੱਜ ਵੀ। ਸਾਢੇ ਚਾਰ ਸੌ ਭਰੀ ਦੇ ਗੇਟ ਤੇ ਪੈ ਜਾਣਾ ਇਹ ਚ। ਢਾਈ ਸੌ ਕੱਲ੍ਹ ਵੀ ਤੇ ਦੋ ਸੌ ਤੇ ਉੱਪਰ ਆ, ਸਾਢੇ ਚਾਰ ਸੌ ਦੇ ਉੱਪਰ ਹੀ ਹੋਊਗਾ। ਬਾਕੀ ਭਰੀ ਦਾ ਵਜਨ ਥੋੜਾ ਘਟ ਗਿਆ, ਥੋੜਾ ਪੈ ਗਿਆ ਗੰਨਾ। ਮਿੱਠੂ ਬਸ ਕਰ ਹੁਣ।
बस हो गया हो ना, देखुन जरा हो रहा है।
ਹੈਂ, ਦੇਖ ਲਓ ਜੇ ਘੜ ਕੇ ਪਾਣਾ ਉਹ ਵੀ ਸਵੇਰੇ ਪਾ ਦੋ ਫਿਰ।
ਕਿਹੜਾ ਹੋਰ?
ਜੇ ਤੂੰ ਐਂ ਦੱਸ ਦਿੰਦਾ ਫਿਰ ਰਾਜੀ ਬਾਈ ਵਾਲਾ ਹੀ ਲਿਆਉਣਾ ਦਾ, ਸਾਰਾ ਫੁੱਟ ਹੀ ਲਿਆਉਣਾ ਦਾ ਫਿਰ, ਜੇ ਸਾਰਾ ਇੱਕ ਵਾਰ ਤੇ ਪਾਉਣਾ ਦਾ।
कल बोला था नहीं लिया बड़ा।
ਬੜਾ ਤਾਂ ਉਹਨਾਂ ਦਾ ਹੀ ਚ ਪਾ ਤਿਆ,
ਹੁਣ ਲਿਆਉਂਦੇ ਆ, ਤਾਰ ਲੋ।
हाँ हो गया।
ਉਹ ਪਰਾਂ ਰੱਖ ਗਿਆ, ਇੱਧਰ ਨੂੰ ਬਾਹਰ ਨੂੰ ਨਹੀਂ ਕੱਢਿਆ। ਦੇਖ ਲੈ ਜਿਹੜਾ ਪਾਸਾ ਇਹਨੂੰ ਕਿਹਾ ਤਾਂ ਵੀ ਇੱਧਰ ਨੂੰ ਕਰਨਾ,
दाब है वो वो दाब रखा यार,
वो दाब है जी, ਕੱਢਿਆ ਹੋਇਆ ਮੁਰੇ देखिए तो ये गियर बंद कर दिए हैं,
वो बंद है।
देखिए ना झाड़ दिए
ਫਿਰ ਵੀ ਤੈਨੂੰ ਕਿਹਾ ਵੀ ਉੱਚੇ ਪਾਸੇ ਟਾਇਰ ਆਉਂਦਾ ਹੁੰਦਾ, ਉੱਧਰ ਥੋੜਾ ਉੱਪਰ ਰੱਖਿਆ ਕਰ। ਟਾਇਰ ਤਾਂ ਹੀ ਦਬ ਗਏ,
तो रखे ना जो लगा है मुरे मुरे इधर एक गियर पे कट कट
ਹੂੰ
ਟਾਇਰ ਤਾਂ ਉੱਪਰ ਜਾਣਾ।
कट
एक भरी के बाद डूबा हुआ।
ਹਟਦਾ ਨਹੀਂ ਬਾਈ ਮਿੱਠੂ, ਨਹੀਂ ਨਹੀਂ ਮਿੱਠੂ ਹਟਦਾ ਨਹੀਂ।
हो गया यार, हम हट गए, हट गया हम हम देखो
ਗੰਨਾ ਗੇਰ ਵਾਲੇ ਦਲੇ ਤੇ ਪਹਿਲਾਂ।
अभी रुक जा, पहले रास्ता खोलने दो। हम्म
ਹੁਣ ਤਾਂ ਟੱਪ ਜੂ ਡੇਢ ਸੌ।
हम्म
ਹੈਂ,
डेढ़ सौ से ऊपर होगा।
ਕਹਿੰਦੇ ਐਤਕੀ ਡੇਢ ਸੌ ਟਪਾਉਣਾ।
हो जाएगा पूरे
ਦੇਖਦੇ ਆ ਹੁਣ ਪਤਾ ਲੱਗੂ।
ਹਜੇ ਨਹੀਂ ਹਟਦੇ।
उस दिन से ना
ਹਾਂ
पचास भरी फालतू,
ਉਸ ਦਿਨ ਸੇ।
हाँ पचास साठ
ਅੱਛਾ
साठ भरी फालतू, साठ भरी के बीस कुंटल भी नहीं है,
ਹਾਂ ਹੋਣਾ ਤਾਂ ਚਾਹੀਦਾ।
ਰੱਸਾ ਕਸਣਾ ਨਾ ਹਜੇ ਤਾਂ।
डेढ़ सौ के ऊपर हो जाएगा।
ਹੋ ਗਿਆ ਫੁੱਲ ਟੈਟ। ਮਲਕੀਤ ਸਿੰਘ ਅੰਕਲ ਵੀ ਆ ਗਏ ਉਧਰ।
तो बल्कि सब तो ज्यादा लोग लगा ला।
ना ना, धक्का मार, इसमें बैठ रहा है।
ਇੱਥੇ ਰੱਖਣਾ।
ਇੱਥੇ ਰੱਖ ਲੈ ਆਪਣੇ ਕੋਲੇ, ਹੁਣ ਮੈਨੂੰ ਕੀ ਲੋੜ।
आप रख लीजिए, टाइट भी करना पड़ेगा।
ਟਾਈਟ ਕਰ ਲਈ ਥੋੜੀ, ਤੁਰ ਲੱਗਿਆ।
ਲਓ ਬਾਈ, ਰਸਤਾ ਹੀ ਕਹਤੇ ਮਲਕੀਤ ਬਾਈ ਆ ਗਿਆ ਆ, ਰਾੜ ਭੁੱਲ ਗਏ ਤੇ ਘਰੇ। ਮਿਲੋ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਇਹਦਾ ਬਾਈ ਦਿਖਦਾ ਹੀ ਨਹੀਂ ਹੈਗਾ ਹੁਣ।
ਦਿਖਣਾ ਕਿਆ ਹੈ, ਮਿਸਤਰੀ ਅੱਜ ਤੋਰਿਆ ਵੀ ਜਾ ਭਾਈ, ਹੁਣ ਨਿਬੜ ਗਿਆ ਕੰਮ ਹੁਣ।
ਨਿਕਲ ਗਿਆ ਤੇਰੇ ਕਹਿਣੀ ਕਿ ਯਾਰ ਮੇਰਾ ਵੀ ਕਰਵਾ ਦੋ ਯਾਰ, ਸਾਲ ਹੋ ਗਿਆ ਮੋਟਰ, ਕਦੇ ਕਿੱਧਰ ਨਾ ਜਾਂਦਾ ਕਦੇ ਕਿੱਧਰ। ਕਹਿੰਦਾ ਯਾਰ ਮੇਰੇ ਸਾਲੇ ਨੇ ਲਿਆ ਵਾ, ਵੀ ਲਾਇਆ ਤਾਂ ਤਾਂ ਹੀ ਹੈ, ਸਾਲੇ ਨੂੰ ਕਹਿ ਦੇ। ਦੱਸ ਬਾਈ, ਉੱਚੇ ਕਰਕੇ ਮੇਰੇ ਉੱਤੇ ਮੇਰੇ ਤਾਰਾਂ ਦੇ ਕੇ ਮੋਟਰਸਾਈਕਲ ਅੱਗੇ ਮੋੜ ਦੇ, ਬੈਟਰੀ ਲਿਆਈ, ਮੈਂ ਇਹਨੂੰ ਕੱਢਦਾ ਉੱਥੇ ਤੱਕ।
ਆਹੋ, ਮੈਂ ਬੈਟਰੀ ਲਿਆਉਂਦਾ ਉੱਥੇ, ਬੈਟਰੀ ਲਿਆਉਂਦਾ ਮੈਂ। ਠੀਕ ਆ।
ਮੋਟਰਸਾਈਕਲ ਮੋੜ ਅੱਗੇ ਤੇ ਸਾਈਕਲ ਸੁਕਲ ਤਾਂ ਨਹੀਂ ਅੱਗੇ ਖੜਿਆ।
ਸਾਈਕਲ ਹੈਗਾ ਇੱਕ ਲੀਮਾ ਨੂੰ ਖੜਾ ਮੱਲਾ ਪਿਆ। ਕਿਹੜੀ ਲੀਮਾ ਐਵੇਂ ਹੀ ਜਾਣਾ ਖੜਾ ਇੱਕ ਸਾਈਕਲ, ਉਹ ਸਾਈਕਲ ਦੇਖ ਲਿਓ ਓਏ। ਆਹ ਖੜਾ ਉਹ ਦੇਖ, ਐਵੇਂ ਹੀ ਜਾਣਾ ਉਹ ਕਰੇ, ਐਵੇਂ ਹੀ ਜਾਣਾ।
ਹਾਂ ਬਾਈ, ਜਿੱਥੇ ਸਾਈਕਲ ਖੜਾ ਠੀਕ ਹੈ।
ਆਓ ਫਿਰ, ਉਹ ਸਾਈਕਲ ਖੜਾ।
ਸਾਈਕਲ ਸਾਈਡ ਹੋਣਾ।
ਤੇਜ ਬਾਈ ਕਰੀ ਸਾਈਡ ਕੱਢਾਂ ਬਾਈ, ਦੇਖਾਂ ਵੀ ਆ ਗਿਆ। ਲੋ ਬਾਈ, ਰੱਬ ਦਾ ਨਾਮ ਲੈ ਲੈਣਾ।
ਦਿਖਣਾ ਵੀ ਘੱਟ ਆ ਫਿਰ ਇਹਦੇ ਤਾਂ ਵੀਡੀਓ ਚ। ਹਨੇਰਾ ਹੋ ਗਿਆ ਪੂਰਾ। ਲਾਈਟਾਂ ਮਾਰ ਲਓ ਦੁਨੀਆ ਵੀ। ਤੋੜ ਤਾਂ ਲਿਆ, ਉੱਥੇ ਪੱਟਿਆ ਹੋਇਆ ਅੱਗੇ, ਉੱਥੇ ਦੇਖਦੇ ਜਿੱਥੇ ਪਿਛਲੀ ਵਾਰ ਹੋ ਗਿਆ ਤਾਂ ਪਿੱਛੇ ਤਾਂ ਪਿਛਲੀ ਵਾਰ ਤਾਂ ਚੱਲ ਗਿੱਲਾ ਤਾਂ, ਹੁਣ ਤਾਂ ਉੱਥੇ ਸੁੱਕ ਗਿਆ।
ਅੱਜ ਠੀਕ ਆ, ਅੱਜ ਠੀਕ ਆ, ਹੌਲੀ ਰੱਖੀ ਉਹ ਉੱਥੇ।
ਦੇਖੋ ਲੱਗਾ।
ਠੀਕ ਆ।
ਹਾਂਜੀ, ਉਹ ਸਾਈਡ ਤੇ ਆ ਨਾ ਬੱਤੀਆਂ, ਉਹ ਬਹੁਤ ਵਧੀਆ ਮੈਂ।
ਪੱਤੀ ਬਹੁਤ ਫਸੀ ਹੋਈ ਆ। ਹੌਲੀ ਲਾ ਕੇ ਕੱਢ ਲੈ ਸਮਾਨ।
ਹੂੰ ਹੂੰ ਓਸ ਜੀ ਪੈ ਗਈ ਦੇਖੋ, ਐਨ ਪੈਰ ਗਿੱਲੇ ਹੋ ਗਿਆ ਦੇਖੋ, ਚੱਪਲਾਂ ਓਸ ਪੈ ਗਈ ਇਸ ਟਾਈਮ। ਆ ਦੇਖੋ ਇੱਥੇ ਤੇ ਪੱਟਿਆ ਹੋਇਆ, ਹੁਣ ਇੱਥੇ ਲੋਡ ਕਰਕੇ ਦੇਖਦੇ। ਅੱਜ ਤਾਂ ਨਿਕਲ ਜਾਣੀ ਜੀ, ਅੱਜ ਦਾ ਸਾਹਮਣੇ ਰੱਖਿਆ ਹੋਣਾ ਆਪਾਂ ਨੂੰ।
ਨਿਕਲ ਜਾ, ਨਿਕਲ ਜੀ।
ਲੋ ਭਾਈ, ਆ ਗਈ ਆਰਾਮ ਨਾਲ।
ਕੀ ਦਾ ਫਰਕ ਹੈ?
ਅੱਜ ਲੀ ਐਨ ਵਧੀਆ ਕਰਤੀ ਤੀ ਲੋਟ, ਉਦਣ ਗਿੱਲਾ ਵੀ ਜ਼ਿਆਦਾ ਤਾ, ਤਾਂ ਕਰਕੇ ਟੇਢੀ ਹੋ ਗਈ ਟਰਾਲੀ। ਪਿਛਲੀ ਵਾਰ ਦੇਖਿਆ ਹੋਣਾ ਤੁਸੀਂ ਵਲੌਗ 'ਚ। ਚਲੋ ਚੱਲਦੇ ਆ ਅੱਗੇ, ਮੋਟਰਸਾਈਕਲ ਖੜਾ ਲੈ ਕੇ ਚੱਲੀਏ ਫਿਰ। ਲੋ ਜੀ, ਤੇ ਆ ਗਏ ਘਰ, ਖੋਲ ਤੇ ਅੰਦਰ ਟਰੈਕਟਰ ਲਾ ਤਿਆ, ਮਹਿੰਦਰਾ ਇੱਥੇ ਖੜਾ ਤੇ ਟਰਾਲੀ ਲਗਾਤੀ ਬਾਹਰ, ਤੇ ਉਹ ਸਾਹਮਣੇ ਉਹ ਲਾਤੀ ਸਾਹਮਣੇ ਟਰਾਲੀ। ਔਖਾ ਸੌਖਾ ਆ ਗਿਆ ਤਾਰਾਂ, ਥੋੜਾ ਜਿਹਾ ਲੱਗਿਆ ਤਾਂ ਇੱਕ ਜਗ੍ਹਾ, ਇੱਕ ਜਗ੍ਹਾ ਲੱਗਿਆ ਤਾਂ ਬਸ ਤਾਰ ਨਾਲ ਉੱਥੇ ਉੱਥੇ ਹੀ ਡੈਰੀ ਕੋਲੇ ਬਸ।
ਕਿੱਥੇ? ਉਹ ਹਾਂ, ਉਹ ਥੋੜਾ ਉੱਚਾ ਜਿਹਾ ਹੋ ਗਿਆ ਨਾ, ਉਹ ਨੀਵੇਂ ਆ ਥੋੜੀ ਜਿਹੀ। ਇਹਦਾ ਮਤਲਬ ਕੰਬਾਈਨ ਦੇ ਵੀ ਉੱਚੀ ਹੈ ਕੰਬਾਈਨ, ਪਰ ਉਹ ਵੀ ਉੱਪਰਲੇ ਡੰਡੇ ਲੱਗੇ ਹੋਣੇ ਜਿਹੜੇ ਉੱਪਰ ਨੂੰ ਖੜੇ ਕਰਨੇ।
ਹੂੰ ਕਮੈਨ ਤੇ ਵੀ ਉੱਚੀ ਹੈ। ਲੈ ਹਾਂ, ਉਹਦੇ ਨਾਲ
ਹਾਂ, ਕੰਬਾਈਨ ਹੈ ਵੀ ਪਲੇਟ ਆ ਇੰਨੀ ਉੱਚੀ ਹੈ ਬਸ। ਉਹ ਡੰਡੇ ਉਹ ਖੜੇ ਆ ਨਾ ਗੰਨੇ, ਉਹ ਲੱਗੇ ਹੋਣੇ ਵੱਢਣ।
ਦੂਈ ਤਾਂ ਲੱਗ ਗਈ ਸੀ।
ਚਲ ਕੋਈ ਨੀ, ਚਲੋ ਬਾਈ ਲੈ ਕੇ ਜਾਊਂਗਾ ਹੁਣ ਸਵੇਰੇ ਸਾਜਰੇ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ 'ਚ ਫਿਰ।